ਹਾਏ ਵੇ ਰੱਬਾ, ਕਿੰਨਾ ਟਾਈਮ ਹੋ ਗਿਆ ਇਹਨੂੰ ਫੋਨ ਕੀਤੇ ਨੂੰ, ਪਤਾ ਨਹੀਂ ਕਿੱਥੇ ਰਹਿ ਗਿਆ, ਪਤਾ ਨਹੀਂ ਆਪ ਹੀ ਸੌਦਾ ਵੇਚਣ ਲੱਗ ਗਿਆ ਉਹਨਾਂ ਦਾ। ਖਨੀ ਕਦ ਕੁ ਤੱਕ ਆਊਗਾ।
ਹਾਂ, ਕੀ ਗੱਲ ਆ? ਆ ਲੈ।
ਸ਼ੁਕਰ ਆ ਮੁੜਿਆ ਆਇਆ ਘਰ ਨੂੰ, ਮੈਨੂੰ ਤਾਂ ਐ ਸੀ ਅੱਜ ਤੂੰ ਉੱਥੇ ਹੀ ਰਹੇਂਗਾ।
ਘਰ ਨੂੰ ਹੀ ਮੁੜਨਾ ਸੀ ਮੈਂ, ਉੱਥੇ ਕੀ ਕਰਨਾ ਸੀ?
ਇੰਨਾ ਤਾਂ ਟਾਈਮ ਹੋ ਗਿਆ ਫੋਨ ਕੀਤੇ ਨੂੰ, ਮੈਂ ਕਿਹਾ ਆਇਆ ਹੀ ਨਹੀਂ ਹਲੇ ਤੱਕ।
ਐਡੀ ਕਾਹਦੀ ਕਾਹਲ ਹੈ? ਕਿਵੇਂ ਮੰਗਾਏ ਆ ਬਿਸਕੁਟ ਬਿਸਕੁਟ ਜੇ?
ਬਾਹਲੀ ਚੰਗੀ ਖਬਰ ਆ, ਤਾਂ ਮੰਗਾਏ ਨੇ ਬਿਸਕੁਟ।
ਕੀ ਚੰਗੀ ਗੱਲ ਹੈ?
ਹੁਣ ਤਾਂ ਮੇਰੇ ਦਿਲ ਦਿਮਾਗ ਤੋਂ ਨਾ ਬੋਝ ਹਲਕਾ ਹੋ ਜਾਊਗਾ।
ਕਿਉਂ, ਕੀ ਗੱਲ, ਤੇਰੀ ਮਾਂ ਹੁਣ ਠੀਕ ਹੋ ਗਈ?
ਮਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਫੇਰ ਤੇਰੇ ਭਰਾ ਦੀ ਹੋਊਗੀ, ਪੇਕਿਆਂ ਦੀ ਗੱਲ ਹੀ ਹੋਣੀ ਹੈ, ਤਾਂ ਹੀ ਤੂੰ ਖੁਸ਼ ਹੁੰਨੀ ਹੈ, ਉਹ ਤਾਂ ਕੋਈ ਹੁੰਦੀ ਨਹੀਂ।
ਆਹੋ, ਮੈਨੂੰ ਕਾਹਨੂੰ ਇਸ ਘਰ ਦੀ ਸੋਚ ਆ, ਸਭ ਤੋਂ ਵੱਡੀ ਸੋਚ ਤਾਂ ਮੇਰੇ ਦਿਮਾਗ ਤੇ ਹੀ ਆ, ਓਨੀ ਤਾਂ ਸਰਦਾਰ ਜੀ ਤੇਰੇ ਦਿਮਾਗ ਤੇ ਵੀ ਨਹੀਂ ਹੈਗੀ।
ਉਹ ਗੱਲ ਦੱਸੇਂਗੀ ਹੁਣ ਕਿ ਬੁਝਾਰਤ ਹੀ ਪਾਈ ਜਾਏਂਗੀ?
ਆਪਣੀ ਮਨਿੰਦਰ ਬਾਰੇ ਗੱਲ ਤੋਰੀ ਐ ਮੈਂ।
ਮਨਿੰਦਰ ਬਾਰੇ ਗੱਲ ਤੋਰੀ ਹੈ? ਕਿਹਦੇ ਨਾਲ?
ਮੇਰੀ ਭਰਜਾਈ ਦੇ ਗਾਹਾਂ ਪੇਕਿਆਂ ਚੋਂ ਐ।
ਜਿਹੋ ਜਿਹੇ ਤੇਰੇ ਪੇਕੇ ਉਹੋ ਜਿਹੇ ਗਾਹਾਂ ਉਹ ਹੋਣਗੇ।
ਬਸ ਹੋ ਗਿਆ ਪੂਰਾ?
ਮੈਂ ਤੈਨੂੰ ਐਂ ਪੁੱਛਦਾ ਚੱਲ ਵੀ ਮੁੰਡਾ ਕੀ ਕਰਦਾ, ਕੀ ਗੱਲਬਾਤ ਐ, ਐਂ ਤਾਂ ਦੱਸ ਫਿਰ।
ਤੇ ਫਿਰ ਸਾਰੀ ਗੱਲਬਾਤ ਆ ਕੇ ਉਹ ਕਰੂਗੀ, ਦੱਸੂਗੀ। ਇੰਨਾ ਤੱਤਾ ਕਾਹਲਾ ਕਾਹਤੇ ਹੋਇਆ ਪਿਆ ਹੈ? ਇੱਕ ਤਾਂ ਮੈਂ ਐਡੀ ਵੱਡੀ ਗੱਲ ਉਹ ਕੀਤੀ ਹੈਗੀ, ਜੇ ਉਹਦੇ ਨਾਲ ਨਾ ਮੈਂ ਗੱਲ ਤੋਰਦੀ ਤਾਂ ਕਿੱਥੋਂ ਅੱਜ ਗੱਲਬਾਤ ਕਰਨ ਆ ਜਾਂਦੀ ਉਹ?
ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਸਮਝਾਉਣਾ, ਭਲੀਏ ਲੋਕੇ, ਇਹ ਗੱਲ ਦਾ ਧਿਆਨ ਰੱਖੀਂ, ਸਾਰੇ ਪਿੰਡ ਨੇ ਇਸ ਗੱਲ ਦੇ ਉੱਤੇ ਤੇਰੇ ਤੇ ਵਿਚਾਰ ਕਰਨੀ ਆ ਵੀ ਚਾਚੀ ਨੇ ਮਾੜਾ ਕਰਤਾ, ਚੰਗਾ ਰਿਸ਼ਤਾ ਭਾਲ ਕੇ ਦੇਈਂ, ਹੈਂ?
ਤੇ ਆ ਕੇ ਗੱਲ ਤਾਂ ਕਰਨ ਦੇ ਉਹਨੂੰ, ਤੇ ਫਿਰ ਦੇਖਦੇ ਆਂ ਆਪਾਂ।
ਦੇਖ ਲੈਂਦੇ, ਦੇਖ ਲੈਂਦੇ।
ਹਾਂ।
ਕੋਈ ਨਹੀਂ, ਆ ਜਾਊਗੀ ਤਾਂ ਫਿਰ ਕਰ ਲੈਂਦੇ।
ਮੈਂ ਕਿਤੇ ਮਾੜਾ ਕਰੂੰਗੀ ਮਨਿੰਦਰ ਦਾ? ਤੂੰ ਤਾਂ ਊਈਂ ਮੈਨੂੰ ਬੈਰੀ ਸਮਝਦਾ ਉਹਦਾ।
ਨਹੀਂ, ਮੈਂ ਤਾਂ ਕੀ ਕਹਿਣਾ, ਮੈਂ ਤਾਂ ਤੁਹਾਨੂੰ ਇਹੀ ਕਹਿਣਾ ਹੁੰਦਾ ਵੀ ਰਲ ਮਿਲ ਕੇ ਰਹੋ, ਹੈਂ, ਚੰਗੀ ਥਾਂ ਤੇ ਹੋ ਜੇ ਜਵਾਕ। ਊਂ ਤਾਂ ਫਿਰ ਤੇਰਾ ਵੀ ਓਨਾ ਹੀ ਹੱਕ ਬਣਦਾ ਸੀ ਸੋਚਣ ਦਾ ਜਿੰਨਾ ਮੇਰਾ ਬਣਦਾ।
ਤੇ ਬਸ ਫਿਰ ਆ ਹੁਣ ਸੋਚ ਤਾਂ ਲਿਆ, ਤੈਥੋਂ ਤਾਂ ਪਹਿਲਾਂ ਹੀ ਸੋਚਿਆ ਨਾ, ਕਿੰਨੇ ਦਿਨ ਤਾਂ ਹੋ ਗਏ ਤੇਰੇ ਹਾੜੇ ਕੱਢਦੀ ਨੂੰ ਵੀ ਕਰ ਲੈ ਕਿਧਰੇ ਪਾਸੇ ਕੋਈ ਗੱਲਬਾਤ। ਤੂੰ ਨਹੀਂ ਗਿਆ ਭਾਈ, ਨਹੀਂ ਕੋਈ ਤੈਥੋਂ ਲੱਲਰ ਲੱਗਿਆ, ਹੁਣ ਮੈਨੂੰ ਤਾਂ ਲਾਉਣ ਦੇ ਦੇ।
ਲੈ ਕੇ ਤੈਥੋਂ ਲੱਲਰ ਨਹੀਂ ਲੱਗਿਆ, ਮੈਂ ਭਲਾ ਦੀ ਵਿਹਲਾ ਫਿਰਦਾ ਸੀਗਾ? ਪਹਿਲਾਂ ਆਪਦੇ ਕੰਮ 'ਚ ਫਿਰਦਾ ਰਿਹਾ, ਉਦੋਂ ਮੁੜ ਕੇ ਭੋਗ ਤੇ ਜਾ ਕੇ ਆਇਆ, ਉੱਥੇ ਤਾਂ ਇਹੋ ਜਿਹੀਆਂ ਗੱਲਾਂ ਕਰਦਾ ਚੰਗਾ ਵੀ ਨਹੀਂ ਲੱਗਦਾ। ਚੱਲ ਕੋਈ ਨਹੀਂ, ਤੂੰ ਇਹਨਾਂ ਗੱਲਾਂ ਨੂੰ ਛੱਡ ਹੁਣ। ਤੇ ਕਦੋਂ ਕੁ ਆਉਣਾ ਉਹਨਾਂ ਨੇ?
ਆਉਣ ਵਾਲੇ ਹੋਣਗੇ, ਫੋਨ ਕੀਤਾ ਹੋਇਆ ਉਹਨਾਂ ਨੇ।
ਚੱਲ ਕੋਈ ਚਾਹ ਪਾਣੀ ਦਾ ਇੰਤਜ਼ਾਮ ਕਰ ਲੈ ਹੁਣ ਇੱਥੇ ਬੈਠ ਕੇ।
ਤੇ ਫਿਰ ਬਣਾ ਲੈਨੀ ਆ, ਉਹਨਾਂ ਦੇ ਆਇਆਂ ਤੋਂ ਹੀ ਧਰ ਲਊਂਗੀ ਮੈਂ, ਆ ਲੈਣ ਦੇ।
ਮਾੜਾ ਮੋਟਾ ਸੂਟ ਫਿੱਕਾ ਪਾ ਲਈਦਾ ਹੁੰਦਾ ਜਦੋਂ ਕੋਈ ਇਹੋ ਜਿਹਾ ਆਉਣ ਜਾਣ ਵਾਲੇ ਹੋਵੇ, ਹੈਂ, ਪਾ ਕੇ ਖੱਟਾ ਖਟਾਰਾ ਬੈਠ ਗਈ ਐ, ਧੀ ਵਾਲੇ ਆ ਆਪਾਂ।
ਬੇ ਤੂੰ ਨਾ ਮੇਰੇ ਸੂਟਾਂ ਤੇ ਨਾ ਲੱਗਿਆ ਕਰ, ਮੈਨੂੰ ਤਾਂ ਐਂ ਲੱਗਦਾ ਵੀ ਮੇਰੇ ਤੇ ਬਾਹਲਾ ਮੱਚਦਾ ਤੂੰ।
ਤੇਰੇ ਤੇ ਮੱਚਦਾ ਨਹੀਂ ਹੈਗਾ, ਮੈਂ ਤੈਨੂੰ ਸਿਰਫ ਇਹ ਗੱਲ ਕਹਿਣਾ ਵੀ ਜਦੋਂ ਕੁੜੀ ਦੇਖਣ ਵਾਸਤੇ, ਮੁੰਡੇ ਦੇਖਣ ਵਾਸਤੇ ਆਉਣਗੇ, ਉਦੋਂ ਅਗਲਾ ਬੰਦਾ ਮਾੜਾ ਮੋਟਾ ਰੰਗ ਫਿੱਕਾ ਪਾ ਕੇ ਬੈਠ ਜਾਂਦਾ। ਅਗਲਾ ਕੀ ਕਹੂਗਾ, ਹੈਂ, ਵੀ ਮਾਂ ਤਾਂ ਕੁੜੀ ਜਿੱਡੀ ਬਣੀ ਫਿਰਦੀ ਐ। ਉਹ ਰਿਸ਼ਤੇ ਇਹੋ ਜਿਹੇ ਨਾਜ਼ੁਕ ਹੁੰਦੇ ਆ, ਇਹਨਾਂ ਰਿਸ਼ਤਿਆਂ ਨੂੰ ਸਮਝੀਦਾ ਹੁੰਦਾ।
ਆ ਬੰਨੇ ਤੇਰੇ ਮੂਹਰੇ ਦੋ ਹੱਥ, ਠੀਕ ਹੈ? ਬਸ ਕਰ, ਮੈਨੂੰ ਨਾ ਲੈਕਚਰ ਨਾ ਦੇਣ ਲੱਗਿਆ ਕਰ।
ਚੱਲ ਐਂ ਕਰ, ਚੱਲ ਧਰ ਲੈ ਚਾਹ, ਲੈ ਜਾ ਬਿਸਕੁਟ ਦਾ।
ਤੂੰ ਤਾਂ ਮਾਸਟਰ ਮੁਸਟਰ ਹੋਣਾ ਪਿਛਲੇ ਜਨਮ ਦਾ ਕੋਈ, ਜਿਹੜਾ ਮੇਰੇ ਪੱਲੇ ਪੈ ਗਿਆ।
ਮੈਂ ਤਾਂ ਕਿਉਂ ਮਾਸਟਰ, ਤੂੰ ਮਾਸਟਰਨੀ ਹੈ ਮੇਰੇ ਤੇ। ਜਾ ਵਗ ਜਾ, ਧਰ ਲੈ ਚਾਹ ਹੁਣ।
ਧਰਦੀ ਆ।
ਆ ਲੈ ਜਾ ਹੁਣ ਬਿਸਕੁਟ।
ਵੇ ਲਿਜਾਨੀ ਆ, ਬਾਹਲਾ ਹੀ ਕਾਹਲਾ ਹੋ ਜਾਂਦਾ ਹੈ। ਪਤਾ ਨਹੀਂ ਕਦੋਂ ਆਉਣਗੇ।
ਆਜੋ, ਆਜੋ।
ਆ ਗਏ।
ਚੱਲ ਪੁੱਤ।
ਡੈਡੀ ਕਿੱਥੇ ਆ?
ਉਰੇ ਤਾਂ ਹੈ ਨਹੀਂ, ਉਹ ਤਾਂ ਉੱਧਰ ਬੈਠਾ ਕਿਤੇ ਬਾਹਰ।
ਹੋਰ ਕਿਵੇਂ ਐ?
ਹਾਂ ਭੈਣੇ।
ਆਂਟੀ, ਇਹ ਆ ਮੇਰੀ ਮੰਮੀ। ਤੈਨੂੰ ਜਿਹੜੀ ਗੱਲ ਮੈਂ ਸਮਝਾਤੀ ਸੀ ਨਾ।
ਅੱਛਾ।
ਮੇਰੇ ਪਿਓ ਕੋਲੇ।
ਅੱਛਾ।
ਤੇ ਮੇਰੀ ਭੈਣ ਕੋਲੇ ਭਿਣਕ ਨਹੀਂ ਹੋਣੀ ਚਾਹੀਦੀ ਇਸ ਗੱਲ ਦੀ, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਵੀ ਅਸੀਂ ਇਹਨੂੰ ਵੇਚ ਰਹੇ ਹਾਂ, ਉਹਨੂੰ ਇਹੀ ਕਹਿਣਾ ਵੀ ਮੈਂ ਰਿਸ਼ਤਾ ਕਰਾ ਰਹੀ ਹਾਂ। ਮੰਮੀ, ਰਿਸ਼ਤਾ ਕੀ ਦੱਸਿਆ ਸੀ, ਦੱਸੀਂ।
ਮੇਰੀ ਗੱਲ ਸੁਣੋ ਭੈਣ ਜੀ।
ਹਾਂ, ਹਾਂ।
ਤੁਸੀਂ ਬਸ ਇਹੀ ਕਹਿਣਾਗਾ, ਠੀਕ ਹੈ, ਵੀ ਮੈਂ ਇਹਦੀ ਭਰਜਾਈ ਦੇ ਪੇਕਿਆਂ ਚੋਂ, ਉਹਦੀ ਮਾਸੀ ਲੱਗਦੀ ਆ, ਇਹਦੀ ਭਰਜਾਈ ਦੀ ਮਾਸੀ ਲੱਗਦੀ ਆ।
ਬਸ, ਬਸ, ਆ ਤਾਂ ਤੂੰ ਗੱਲ ਮੇਰੇ ਤੇ ਛੱਡ ਦੇ, ਠੀਕ ਹੈ? ਮੈਂ ਭੋਰਾ ਭਿਣਕ ਨਹੀਂ ਲੱਗਣ ਦਿੰਦੀ।
ਨਾਲੇ ਤੈਨੂੰ ਐਂ ਪਤਾ ਲੱਗ ਜੂ, ਸੌਦਾ ਘਾਟੇ ਦਾ ਨਹੀਂ।
ਬਸ ਠੀਕ ਹੈ, ਉਹ ਤਾਂ ਕੋਈ ਗੱਲ ਨਹੀਂ।
ਤੇਰਾ ਫੁੱਲ ਨਫਾ ਹੋਊਗਾ, ਠੀਕ ਹੈ ਨਾ?
ਬਸ ਠੀਕ ਹੈ।
ਲੈ ਮਾਂ, ਡੈਡੀ ਹੈ ਕਿੱਥੇ, ਦੱਸ ਤਾਂ ਦੇ, ਤੂੰ ਵੀ ਪੱਲੇ ਨਹੀਂ ਪਾਉਂਦੀ।
ਓਏ, ਉਧਰ ਬੈਠਾ ਸੀ ਬਾਹਰਲੇ ਪਾਸੇ, ਉਧਰਲੇ ਦਰਵਾਜ਼ੇ ਕਨੀ।
ਗੱਲ ਕਰ ਲਈ ਸੀ ਉਹਦੇ ਨਾਲ?
ਉਹਨੂੰ ਮੈਂ ਕਹਿਤਾ ਸੀਗਾ।
ਤੂੰ ਗੱਲ ਸੁਣ, ਉਹਨੂੰ ਤਾਂ ਇਹ ਕਿਹਾ ਵੀ ਭਾਈ ਰਿਸ਼ਤਾ ਕਰਾਉਂਦੀ ਆ ਕੁੜੀ ਦਾ।
ਹਾਂ, ਹਾਂ, ਉਹਨੂੰ ਤਾਂ ਮੈਂ ਇਹੀ ਕਿਹਾ।
ਠੀਕ ਹੈ। ਹਾਂ।
ਮੈਂ ਤਾਂ ਹੀ ਕਹਿੰਦੀ, ਮੈਨੂੰ ਨਾ ਡਰ ਲੱਗੀ ਜਾਂਦਾਗਾ।
ਤੂੰ ਡਰ ਨਾ, ਜਮਾ ਨਾ ਡਰ, ਮੇਰੇ ਹੁੰਦੇ ਕਿਉਂ ਡਰੀ ਜਾਂਦੀ ਐ ਊਈਂ?
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ।
ਮੇਰਾ ਡੈਡੀ ਹੈਗਾ ਬਾਹਲਾ ਤੇਜ਼।
ਅੱਛਾ।
ਤੇ ਤੁਹਾਨੂੰ ਗੱਲਾਂ ਗੁੱਲਾਂ ਚੋਂ ਕੱਢਣ ਲੱਗ ਗਿਆ ਨਾ, ਹਿੱਲਿਓ ਨਾ ਉਹਦੇ ਮੂਹਰੇ।
ਵੇ ਤੂੰ ਫਿਕਰ ਨਾ ਕਰ ਬਸ।
ਜੇ ਇੱਕ ਜਵਾਬ ਮੰਗੂਗਾ ਨਾ ਤਾਂ ਤਿੰਨ ਦਿਓ ਮੂਹਰੋਂ, ਠੀਕ ਆ ਨਾ?
ਚੱਲ ਠੀਕ ਹੈ, ਚੰਗਾ ਚੱਲ।
ਤਾਂ ਹੀ ਤਾਂ ਮੈਂ ਡਰਦੀ ਆ, ਤਾਂ ਹੀ ਤਾਂ ਮੈਨੂੰ ਡਰ ਲੱਗਦਾ ਉਹਦਾ, ਐਂ ਨਹੀਂ ਪਤਾ ਵੀ ਭੇਤ ਕੱਢ ਲੇ ਕੋਈ।
ਨਹੀਂ, ਨਹੀਂ ਭੇਤ ਨਿਕਲਦਾ, ਤੂੰ ਚੱਲ ਆ ਜਾ।
ਤੂੰ ਮਾਂ, ਇਹਨੂੰ ਲੈ ਕੇ ਜਾ ਤੇ ਮੈਂ ਟਲ ਦਾਂਗਾ।
ਆ ਜਾ।
ਜਦੋਂ ਆਂਟੀ ਨੂੰ ਛੱਡ ਕੇ ਆਉਣਾ ਹੋਇਆ ਨਾ, ਮੈਨੂੰ ਮਾੜੀ ਜਿਹੀ ਬਾਜ ਦੇ ਦੀਂ, ਚੰਗਾ?
ਬਸ ਠੀਕ ਹੈ।
ਚੱਲ ਠੀਕ ਹੈ।
ਆ ਜਾ, ਆ ਜਾ।
ਹੋਰ ਮੇਰੇ ਤਾਂ ਮਗਰ ਹੀ ਨਾ ਪੈ ਜਿਓ।
ਨਹੀਂ, ਨਹੀਂ ਪੈਂਦਾ, ਆ ਜਾ ਤੂੰ।
ਮਾਲੋ ਮਾਲ।
ਨੀ ਭੈਣੇ।
ਹਾਂ।
ਉਹਨਾਂ ਨਾਲ ਸਾਰੀ ਗੱਲਬਾਤ ਕਰ ਲਈ ਪੈਸੇ ਟਕੇ ਦੀ?
ਤੇ ਪੈਸੇ ਟਕੇ ਦੀ ਤਾਂ ਲੈ ਹੁਣ ਕੀਤੀ ਹੈ ਗੱਲ।
ਮੇਰੀ ਗੱਲ ਸੁਣ ਲਾ।
ਹਾਂ।
5-6 ਲੱਖ ਲਊਂਗੀ ਮੈਂ ਤਾਂ।
5-6 ਲੱਖ?
ਹਾਂ।
ਅੱਛਾ, ਲੈ ਦੱਸ, ਅਖੇ 5-6 ਲੱਖ ਮੈਂ ਲਊਂਗੀ। ਸਹੁਰੀਂ ਤਾਂ ਮੈਂ 4.5 ਲੱਖ 'ਚ ਗੱਲ ਕੀਤੀ ਐ, ਹੱਦ ਹੋਈ ਪਈ ਐ ਤੇਰੇ ਵਾਲੀ, ਤੇ ਮੈਂ ਕੀ ਲਊਂਗੀ ਫਿਰ?
ਨਹੀਂ, ਤੂੰ ਥੋੜੇ ਜਿਹੇ ਹੋਰ ਵਧਾ ਲੈਂਦੀ ਉਧਰੋਂ, ਤੈਨੂੰ ਕੀ ਹੋਣਾ ਸੀ?
ਲੈ ਫੋਟ ਕੁੜੇ।
ਦੇ ਹੀ ਦੇਣੇ ਸੀ ਅਗਲੇ ਨੇ ਤਾਂ।
ਨਾ ਲੈ ਫਿਰ ਦੋ ਕੁੜੀਆਂ ਤੋਰ ਦੇ, ਵਧਾ ਦਨੀ ਆ ਫਿਰ ਪੈਸੇ, 6 ਲੱਖ ਦਵਾ ਦੂੰਗੀ।
ਕਿ ਦੋ ਕਿਉਂ ਤੋਰਾਂ ਮੈਂ, ਜਦੋਂ ਹੈਗੀ ਸਾਡੇ ਇੱਕ ਹੈਗੀ, ਇੱਕੋ ਹੀ ਤੋਰੂੰਗੀ।
ਹੋਰ ਫਿਰ? ਲੈ ਦੱਸ ਨਾ, ਮੇਰੀ ਗੱਲ ਸੁਣ, ਤੇਰੀ ਦੱਸ ਕੀ ਆਪਦੀ ਜੰਮੀ ਕੁੜੀ ਐ, ਤੈਨੂੰ ਫ੍ਰੀ ਦਾ 4 ਲੱਖ ਮਿਲੀ ਜਾਂਦਾ, ਥੋੜਾ?
ਨਾ ਫ੍ਰੀ ਦਾ ਕੀ ਤੂੰ ਮੈਨੂੰ ਪੱਲਿਓਂ ਦਿੰਨੀ ਆ? ਤੈਨੂੰ ਆਪਦੇ ਜਿਗਰ ਦਾ ਟੋਟਾ ਦੇ ਰਹੀ ਆ, ਤਾਂ ਦੇਂਗੀ ਮੈਨੂੰ ਪੈਸੇ।
ਫੋਟ ਨਹੀਂ, ਤੇਰੇ ਵਾਲੀ ਤਾਂ ਹੱਦ ਹੋਈ ਪਈ ਐ। ਨਾ ਇੰਨਾ ਹੀ ਜੇ ਤੇਰੇ ਜਿਗਰ ਦਾ ਟੋਟਾ ਹੈ, ਫਿਰ ਗਾਹਾਂ ਵੇਚਦੀ ਕਾਹਤੋਂ ਆ? ਆਪਦੀ ਛਾਤੀ ਨਾਲ ਲਾ ਕੇ ਰੱਖ।
ਨਹੀਂ, ਤੂੰ ਤਾਂ ਗੁੱਸਾ ਹੀ ਕਰ ਗਈ, ਮੈਂ ਤਾਂ ਤੈਨੂੰ ਊਂ ਕਹਿਨੀ ਆ ਨਹੀਂ, ਕੋਈ ਗੱਲ ਨਹੀਂ, ਨਾਲੇ ਗੱਲ ਸੁਣ ਲੈ, ਆ ਨਾ ਅੱਖਾਂ ਉੱਖਾਂ ਜਿਹੀਆਂ ਨਾ ਬਾਹਲੀਆਂ ਮਟਕਾਈ ਤੇ ਇੱਕ ਆਹ ਸੁਰਖੀ ਜੀ ਲਾ ਲਾ, ਕਿਤੇ ਉਹਨੂੰ ਊਂ ਸ਼ੱਕ ਹੋ ਜੇ।
ਉਹ ਬਾਹਰ ਖੜ ਕੇ ਆ। ਲੈ ਮੈਂ ਕਿ ਉਹੀ ਤੁਰੀ ਫਿਰਦੀ ਆ।
ਨਹੀਂ, ਆ ਲਾ ਲਾ ਮਾੜੀ ਜਿਹੀ, ਸ਼ੱਕ ਨਾ ਪਵੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਭਾਜੀ ਠੀਕ ਹੋ?
ਠੀਕ ਹੈ ਜੀ, ਵਧੀਆ ਜੀ।
ਅੱਛਾ।
ਤੁਸੀਂ ਦੱਸੋ ਕਿਵੇਂ, ਠੀਕ ਹੋ?
ਹਾਂਜੀ, ਠੀਕ ਠਾਕ, ਵਧੀਆ।
ਹੋਰ ਘਰੇ ਸਭ ਰਾਜੀ ਬਾਜੀ?
ਸਭ ਠੀਕ ਹੈ। ਹੋਰ ਤੁਸੀਂ ਠੀਕ ਰਹਿੰਦੇ ਹੋ ਜੀ?
ਹਾਂ, ਵਧੀਆ ਜੀ, ਠੀਕ ਠਾਕ। ਤੁਸੀਂ ਦੱਸੋ?
ਹਾਂਜੀ, ਠੀਕ ਹੈ ਜੀ।
ਮਨਿੰਦਰ ਪੁੱਤ, ਆਈ ਪੁੱਤ ਚਾਹ ਲੈ ਕੇ। ਆਉਂਦੀ ਹੈ ਭੈਣ ਜੀ, ਆਉਂਦੀ ਹੈ।
ਚਲ ਕੋਈ ਨਾ, ਆ ਜਾਊਗੀ।
ਹੋਰ ਭੈਣ ਜੀ, ਆਪਣਾ ਕੀ ਕਰਦੇ ਆ ਬਾਈ ਜੀ?
ਬਸ ਭਾਜੀ ਖੇਤੀਬਾੜੀ ਕਰਦੇ ਆ।
ਅੱਛਾ ਅੱਛਾ, ਚਲੋ ਵਧੀਆ ਗੱਲ ਹੈ।
ਹਾਂਜੀ।
ਤੇ ਆਪਣਾ ਸੁਖਪਾਲ ਦੇ ਭਰਜਾਈ ਦੇ ਤੁਸੀਂ?
ਮੈਂ ਮਾਸੀ ਲੱਗਦੀ ਹਾਂ ਜੀ ਉਹਨਾਂ ਦੀ।
ਅੱਛਾ, ਮਾਸੀ ਲੱਗਦੇ ਹੋ।
ਹਾਂਜੀ।
ਹੋਰ? ਤੁਹਾਨੂੰ ਕਦੇ ਦੇਖਿਆ ਨਹੀਂ ਉੱਥੇ।
ਬਸ ਆਇਆ ਜਾਇਆ ਨਹੀਂ ਜਾਂਦਾ, ਜਦੋਂ ਕੋਈ ਕਾਰ ਵਿਹਾਰ ਹੁੰਦਾ ਜਾਂ ਕੋਈ ਦੁੱਖ ਤਕਲੀਫ ਹੁੰਦੀ ਹੈ, ਉਦੋਂ ਤੁਹਾਨੂੰ ਪਤਾ ਆਇਆ ਜਾਇਆ ਜਾਂਦਾ। ਹੁਣ ਵੀ ਇਹਦੀ ਭਰਜਾਈ ਨੇ ਬਾਹਲਾ ਜ਼ੋਰ ਪਾਇਆ ਆ ਕਿ ਤੂੰ ਕੁੜੀ ਦਾ ਰਿਸ਼ਤਾ ਕਰਾ, ਕੁੜੀ ਦਾ ਰਿਸ਼ਤਾ ਕਰਾ, ਤੇ ਮੇਰੀ ਨਿਗਾਹ 'ਚ।
ਨਹੀਂ, ਤੁਸੀਂ ਕਿਹਾ ਵੀ ਐਂ ਕਰਕੇ ਇਹਦੀ ਭਰਜਾਈ ਨੇ ਤੁਹਾਨੂੰ ਜ਼ੋਰ ਪਾਇਆ, ਤੇ ਤੁਹਾਡੀ ਤਾਂ ਉਹ ਭਤੀਜੀ ਲੱਗੀ ਫਿਰ, ਆ ਭਾਣਜੀ ਲੱਗੀ ਤੁਹਾਡੇ ਕੋਲ ਤਾਂ ਤੁਹਾਡੀ ਤਾਂ।
ਓਹੋ।
ਹਾਂ।
ਹਾਂ, ਫਿਰ ਤੁਹਾਨੂੰ ਮੈਂ ਦੱਸਦੀ ਆ, ਮੈਂ ਕਿਹਾ ਕਈ ਵਾਰ ਭੁਲੇਖਾ ਰਹਿ ਜਾਂਦਾ ਵੀ ਕਿਹੜੀ ਭਾਣਜੀ, ਤਾਂ ਦੱਸਿਆ, ਊਂ ਤਾਂ ਮੇਰੀ ਭਾਣਜੀ ਲੱਗੀ ਉਹ। ਹਾਂ,
ਉਹ ਤਾਂ ਤੁਹਾਨੂੰ ਸਮਝਾਉਣ ਵਾਸਤੇ ਗੱਲ ਕੀਤੀ ਆ।
ਹਾਂ, ਮੈਂ ਕਿਹਾ ਕਈ ਵਾਰ ਤੁਸੀਂ ਐਂ ਪੁੱਛੋ ਵੀ ਕਿਹੜੀ ਭਾਣਜੀ, ਇਹਨਾਂ ਨੂੰ ਪੁੱਛੋ, ਤਾਂ ਕਹਿੰਦੀ ਆ, ਉਹ ਮੇਰੀ ਤਾਂ ਭਾਣਜੀ ਹੈ।
ਭਲਾ ਕਿਹੜਾ ਪਿੰਡ ਆ ਭੈਣ ਜੀ ਤੁਹਾਡਾ?
ਉਹ ਤੁੰਗ ਵਾਲੀ ਭਾਈ ਸਾਹਿਬ, ਤੁੰਗ ਵਾਲੀ ਨਾਲ ਹੀ ਹੈ ਨਾ। ਇਹ ਤਾਂ ਸੱਚੀ ਹੀ ਭੈੜਾ ਬਹੁਤ ਹੈ, ਜਿਵੇਂ ਤੇਰਾ ਮੁੰਡਾ ਕਹਿੰਦਾ ਸੀ।
ਅੱਛਾ, ਤੁੰਗ ਵਾਲੀ ਹੈ।
ਹਾਂਜੀ ਭਾਜੀ, ਤੁੰਗ ਵਾਲੀ ਹੈ।
ਚਾਹ ਪੀ ਲੈ, ਚਾਹ, ਚਾਹ ਆ ਗਈ।
ਹਾਂ, ਚਾਹ ਆ ਗਈ, ਲਓ।
ਠੀਕ, ਤੁੰਗ ਵਾਲੀ ਤਾਂ ਸਾਡਾ ਕਾਫੀ ਆਉਣ ਜਾਣ ਆ ਨਾ।
ਹਾਂ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਹਾਂਜੀ, ਵਧੀਆ। ਉਧਰ ਫੜਾ ਦੇ, ਕੋਈ ਨਾ, ਚਾਹ ਪੀ ਲੈ।
ਮੈਂ ਤਾਂ ਬਸ ਪੀਤੀ ਹੋਈ, ਮੈਂ ਤਾਂ ਤੇਜ਼ਾਬ।
ਲੈ ਪੀ ਲੈ ਭਾਜੀ ਥੋੜੀ ਜਿਹੀ।
ਨਾ ਨਾ ਨਾ, ਬਸ ਤੁਸੀਂ ਪੀਓ, ਤੁਸੀਂ ਪੀਓ।
ਨਹੀਂ।
ਉਹ ਤਾਂ ਬਿਸਕੁਟ ਜਿਹੇ ਲਿਆ ਕੇ ਰੱਖੇ ਸੀ ਉਹ।
ਹਾਂ, ਬਸ, ਬਸ।
ਹਾਂ, ਲਿਆ। ਫੜਾ ਦੇ ਬਿਸਕੁਟ।
ਕੁੜੀ ਤਾਂ ਬਲਾਈ ਸੋਹਣੀ ਹੈ ਨਾ।
ਕੁੜੀ ਤਾਂ ਬਥੇਰੀ ਸੋਹਣੀ ਹੈ ਜੀ।
ਕੁੜੀ ਤਾਂ ਸਾਡੀ ਦੇਖੋ ਜੀ ਗਊ ਹੈ, ਤੁਹਾਨੂੰ ਮੈਂ ਦੱਸਾਂ।
ਹਾਂ ਹਾਂ, ਸੋਹਣੀ ਹੈ, ਸੋਹਣੀ ਹੈ।
ਦੇਖਣ 'ਚ ਵੀ ਬਹੁਤ ਸੁਹੱਪਣ ਹੈ ਤੇ ਉਹ ਵੀ ਕੰਮ ਕਾਜ ਨੂੰ ਕਿਸੇ ਗੱਲ ਨੂੰ ਕੋਈ ਐ ਨਹੀਂ ਕਹਿ ਸਕਦਾ ਵੀ ਭਾਈ ਤੁਹਾਡੀ ਕੁੜੀ ਨੂੰ ਆਹ ਕੰਮ ਨਹੀਂ ਆਉਂਦਾ।
ਹਾਂ ਹਾਂ, ਦੇਖੇ
ਜਿੱਥੇ ਜਾਊਗੀ ਉੱਥੇ ਰਾਜ ਕਰੂ।
ਹਾਂ ਭਾਈ ਸਾਹਿਬ, ਧੀ ਪੁੱਤ ਦੇਖ ਕੇ ਤਾਂ ਪਤਾ ਹੀ ਲੱਗ ਜਾਂਦਾ ਹੈ। ਹਾਂ।
ਤੇ ਆਪਣਾ ਜਿਹੜੇ ਕਾਕੇ ਬਾਰੇ ਆਪਾਂ ਗੱਲ ਕਰਨੀ ਆ, ਉਹ ਭਲਾਂ ਦੀ ਮੁੰਡਾ ਕੀ ਕਰਦਾ, ਕੀ ਕੰਮ ਕੀ ਕਰਦਾ?
ਉਹ ਭਾਈ ਸਾਹਿਬ, ਊਂ ਤਾਂ ਪੜ੍ਹਿਆ ਬਹੁਤ ਆ ਉਹ। ਹੈਂ, ਆ ਬੀਐਡ ਬੀਐਡ ਕਹਿੰਦੇ ਆ, ਮੈਂ ਤਾਂ ਅਨਪੜ੍ਹ ਐ। ਉਹ ਕੀਤੀ ਐ ਮੁੰਡੇ ਦੀ ਤੇ ਨੌਕਰੀ ਦੇ ਵੀ ਫਾਰਮ ਭਰ ਰੱਖੇ ਆ ਉਹਨੇ ਪੁਲਿਸ ਦੀ ਦੇ। ਤੇ ਊਂ ਹਜੇ ਦੇਖ ਲੈ ਵੀ ਵਿਹਲਾ ਹੀ ਐ।
ਕਰ ਲੈ ਕੰਮ।
ਹਾਂ, ਊਂ ਹਜੇ ਵਿਹਲਾ ਹੀ ਐ।
ਅੱਛਾ।
ਹਾਂ, ਤੇ 20 ਕਿੱਲੇ ਜ਼ਮੀਨ ਦੇ ਆ।
20 ਕਿੱਲੇ ਜ਼ਮੀਨ ਦੇ?
ਹਾਂ।
ਦੇਖ ਲਾ ਬਈ, 20 ਕਿੱਲੇ ਵਾਲਾ ਬੂਥ ਲਵਾ ਦੂ ਆਪਣੇ। ਹੈਂ?
ਬਾਹਲਾ ਤਾਂ ਨਹੀਂ ਖਰਚਾ ਕਰਵਾਉਂਦੇ ਹੈਗੇ?
ਨਾ ਨਾ।
ਹਾਂ।
ਨਹੀਂ ਨਹੀਂ, ਉਹ ਤਾਂ ਮੇਰੀ ਗੱਲ ਸੁਣੋ, ਆਪਣੇ ਆਪ ਦਾ ਹੀ ਹੈ। ਜਿੱਥੇ ਮੈਂ ਖੜਾ ਲਏ ਨਾ ਭਾਈ ਸਾਹਿਬ, ਉੱਥੇ ਹੀ ਖੜੇ ਰਹਿਣਗੇ ਉਹ ਤਾਂ।
ਨਹੀਂ ਨਹੀਂ, 20 ਕਿੱਲਿਆਂ ਨੂੰ ਤਾਂ ਉਹੀ ਗੱਲ, 20 ਲੱਖ ਤਾਂ ਸਿੱਧਾ ਹੀ ਮੰਗੂ ਅਗਲਾ।
ਮੇਰੀ ਗੱਲ ਸੁਣੋ ਸਰਦਾਰ ਜੀ, ਜਿਹਦੇ ਆਪਦੇ ਹੀ 20 ਕਿੱਲੇ ਨੇ, ਉਹਨੇ ਆਪਾਂ ਤੋਂ ਕੀ ਲੈਣਾ ਭਲਾ, ਹੈਂ?
ਤੈਨੂੰ ਕਾਹਨੂੰ ਪਤਾ ਇਹਨਾਂ ਗੱਲਾਂ ਦਾ, ਫਿਰ ਉਹੀ ਗੱਲ।
ਭਾਈ ਸਾਹਿਬ, ਇਹ ਤੁਸੀਂ ਮੇਰੇ ਤੇ ਛੱਡ ਦਿਓ ਗੱਲ, ਠੀਕ ਹੈ ਨਾ?
ਕੀ ਲੈਣ ਦੇਣ ਕਰਨਗੇ ਤਾਂ ਵੀ ਮੈਨੂੰ ਐਂ ਦੱਸੋ ਤੁਸੀਂ, ਕੀ ਮੰਗਦੇ ਆ, ਕੀ ਮੰਗ ਮੁੰਗ?
ਮੈਂ ਤਾਂ ਉਹਨਾਂ ਨੂੰ ਐਂ ਕਿਹਾ ਸੀ, ਦੇਖ, ਮੇਰੀ ਭਾਣਜੀ ਨੇ ਕਹਿਤਾ ਸੀ ਨਾ ਵੀ ਆਪਦੀ ਕੁੜੀ ਕਰਕੇ ਹੀ ਕਹੀ ਤੂੰ। ਮੈਂ ਆਖਿਆ ਵੀ ਕੇਰਾਂ ਤਾਂ ਇੱਕ ਵਾਰ ਸਾਡੇ ਕੋਲੇ ਇਕੱਲੀ ਕੁੜੀ ਐ, ਤਿੰਨੇ ਕੱਪੜੇ ਐ।
ਹੋਰ?
ਤੇ ਉਹਨਾਂ ਨੇ ਹਾਂ ਕਰਤੀ ਇਸ ਗੱਲ ਤੇ?
ਲੈ, ਸੋਨੂੰ ਜਦੋਂ ਮੇਰੀ ਮਰਜ਼ੀ ਰਹੀ ਹਾਂ ਕਰਾਉਣੀ, ਤੁਸੀਂ ਚਿੰਤਾ ਕਾਹਦੀ ਕਰਦੇ ਹੋ?
ਮੈਨੂੰ ਗੱਲ 'ਚ ਗੜਬੜ ਲੱਗਦੀ ਹੈ, ਜਿਹੜਾ 20 ਕਿੱਲੇ ਵਾਲਾ ਬੰਦਾ ਹੋਊਗਾ, ਉਹ ਭਲਾਂ ਦੀ ਬਿਨਾਂ ਪੈਸਿਆਂ ਤੋਂ, ਦਾਜ ਦਹੇਜ ਤੋਂ ਕੁੜੀ ਨੂੰ ਹਾਂ ਕਿਵੇਂ ਕਰੂਗਾ?
ਊਈਂ ਸੋਚੀ ਜਾਂਦੇ ਹੋ।
ਕੀ ਹੋ ਗਿਆ ਭਾਈ ਸਾਹਿਬ?
ਕਈ ਬੰਦੇ ਨਾ ਬੜੇ ਬਾਹਲੇ ਭਲੇ ਮਾਨਸ ਹੁੰਦੇ ਨੇ।
ਮੇਰੀ ਗੱਲ ਚੱਲ ਛੱਡ ਇਹਨਾਂ ਗੱਲਾਂ ਨੂੰ।
ਨਹੀਂ।
ਹਾਂ।
ਐਂ ਦੱਸੋ ਜੀ, ਆਪਣਾ ਮੁੰਡੇ ਦਾ ਪਿੰਡ ਕਿਹੜਾ ਹੈਗਾ?
ਮੁੰਡੇ ਦਾ ਪਿੰਡ ਭਾਈ ਸਾਹਿਬ, ਆਹ ਦੇਖ, ਮੁੰਡੇ ਦਾ ਪਿੰਡ ਜੱਸੀ ਪਾਉ ਵਾਲੀ। ਨਹੀਂ ਤਾਂ ਸਵਾਲ ਜਵਾਬ ਬਲਾ ਹੀ ਕਰੀ ਜਾਂਦਾ ਹੈ। ਫਸਾ ਤਾ ਤੂੰ ਤਾਂ ਮੈਨੂੰ।
ਤਾਂ ਹੀ ਤਾਂ ਤੈਨੂੰ ਮੈਂ ਕਿਹਾ ਸੀ ਵੀ ਐਵੇਂ ਨਾ।
ਅੱਛਾ, ਜੱਸੀ ਪਾਉ ਵਾਲੀ ਹੈ।
ਹਾਂਜੀ ਭਾਜੀ।
ਉੱਥੇ ਤਾਂ ਆਪਣੀ ਬਥੇਰੀ ਜਾਣ ਪਛਾਣ ਹੈ। ਤੇ ਉਹ ਆਪਣਾ ਗੁਲਜ਼ਾਰੇ ਕੇ ਮੁੰਡਿਆਂ ਨਾਲ ਤਾਂ ਮੇਰੀ ਚੰਗੀ ਜਾਣੀ ਆਉਣੀ ਆ।
ਲੈ।
ਤੇ ਹੋਰ।
ਅੱਛਾ।
ਬਲਦੇਵ ਸਿੰਘ ਨਾਲ ਕਿੰਨੀ ਵਧੀਆ ਹੈਗੀ ਹੈ। ਤੇ ਉੱਥੋਂ ਤਾਂ ਆਪਾਂ ਕਰ ਲਾਂਗੇ ਪੜਤਾਲ ਪੜਤੂਲ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਗੀ।
ਹਾਂ ਹਾਂ, ਕੋਈ ਨਾ ਕੋਈ ਨਾ, ਕਰ ਲਿਓ ਪੜਤਾਲ।
ਕਿਹਨਾਂ ਦੇ ਵੱਜਦੇ ਆ ਭਲਾ ਦੀ, ਆਪਾਂ ਉਹਨਾਂ ਨਾਲ ਜੇ ਉੱਥੇ ਪਿੰਡ 'ਚ ਪੁੱਛੀਏ ਭਾਈ।
ਨੰਬਰਦਾਰਾਂ ਕੇ ਵੱਜਦੇ ਆ, ਨੰਬਰਦਾਰਾਂ ਕੇ।
ਓਹੋ, ਹੁਣ ਸਾਰੇ ਹੀ ਬਸ, ਹੁਣ ਜਾਊਗੀ ਕੁੜੀ, ਆਪਾਂ ਜਾਇਆ ਹੀ ਕਰਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਕੁੜੀ ਤਾਂ ਫੇਰ ਜਾਊ ਨਾ ਜੇ ਆਪਾਂ ਕੋਈ ਪੱਕ ਠੱਕ ਕਰਕੇ ਰਿਸ਼ਤਾ ਕਰਾਂਗੇ, ਗਾਂਹ ਦੀ ਗੱਲ ਪਹਿਲਾਂ ਸੋਚੀ ਜਾਂਦੀ ਐ। ਮੇਰੀ ਗੱਲ ਸੁਣ, ਧੀਆਂ ਵਾਲੇ 100 ਥਾਂ ਵੇਖਦੇ ਹੁੰਦੇ ਤੇ 100 ਥਾਂ ਪੜਤਾਲ ਕਰਦੇ ਹੁੰਦੇ ਆ।
ਮੇਰੀ ਗੱਲ ਸੁਣੋ ਭਾਈ ਸਾਹਿਬ, ਗੁਰਮੇਲ ਸਿੰਘ ਨੰਬਰਦਾਰ ਹੈ ਉਹ।
ਅੱਛਾ ਅੱਛਾ।
ਠੀਕ ਹੈ ਨਾ? ਪਤਾ ਕਰ ਲਿਓ ਕਿਤੋਂ ਮਰਜ਼ੀ।
ਠੀਕ ਹੈ, ਚੱਲ ਕੋਈ ਗੱਲ ਨਹੀਂ, ਪਤਾ ਕਰ ਲਾਂਗੇ।
ਇਹ ਕਰ ਲੈਣ ਦੇ, ਆਪਾਂ ਜੇ ਕੁੜੀ ਉੱਥੇ ਵਿਆਹਾਂਗੇ ਫੇਰ ਹੀ ਕਰੂ ਪਤਾ।
ਤੇ ਤੁਸੀਂ ਕੀ ਵਾਰੀ ਵਾਰੀ ਖੁਸਰ ਫੁਸਰ ਜੀ ਕਰਨ ਲੱਗ ਜਾਂਦੇ ਹੋ?
ਉਹ ਤਾਂ ਵੈਸੀ ਗੱਲ ਕਰਦੇ ਸੀਗੇ, ਉਹਨਾਂ ਨੇ ਕੀ ਕਹਿਣਾ?
ਮੈਂ ਇਹਨੂੰ ਐ ਕਹਿੰਦੀ ਆ ਭਾਈ ਸਾਹਿਬ ਵੀ ਐਨੇ ਤੁਸੀਂ ਟੈਨਸ਼ਨ ਲਈ ਜਾਂਦੇ ਹੋ, ਮੇਰੀ ਜ਼ਿੰਮੇਵਾਰੀ ਹੈ।
ਆਹ ਗੱਲ ਕਰ।
ਮੈਂ ਤੁਹਾਨੂੰ ਦੱਸਦਾ ਭੈਣ ਜੀ, ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਇੱਕ ਦਿਨ ਰੱਖ ਲਓ, ਅਸੀਂ ਮੁੰਡਾ ਵੀ ਦੇਖ ਕੇ ਆਵਾਂਗੇ ਤੇ ਮੁੰਡਾ ਚੰਗੀ ਤਰ੍ਹਾਂ ਵਧੀਆ ਮੁੰਡਾ ਵੀ ਦੇਖ ਕੇ ਆਵਾਂਗੇ, ਘਰ ਪਰਿਵਾਰ ਸਾਰਾ ਕੁਝ ਦੇਖ ਕੇ ਜੇ ਸਾਡੀ ਗੱਲਬਾਤ ਬਣਦੀ ਹੋਈ ਤਾਂ ਸਾਡੇ ਵੱਲੋਂ ਕੋਈ ਜਵਾਬ ਨਹੀਂ।
ਠੀਕ ਹੈ, ਠੀਕ ਹੈ।
ਰਹੀ ਗੱਲ, ਇਹ ਤੁਹਾਨੂੰ ਕਹਿਣ ਦੀ ਲੋੜ ਨਹੀਂ ਵੀ ਭਾਈ ਉਹ ਕੁੜੀ ਨੂੰ ਕੁਝ ਨਹੀਂ ਦਿੰਦੇ, ਕੁਝ ਨਹੀਂ ਲੈਂਦੇ ਜਾਂ ਕੁਝ ਨਹੀਂ ਲਾਉਂਦੇ। ਠੀਕ ਹੈ, ਜਿੰਨਾ ਬਣਿਆ ਭਾਈ ਅਸੀਂ ਪੂਰਾ ਵਧੀਆ ਤਰੀਕੇ ਨਾਲ ਕਰਾਂਗੇ।
ਹਾਂ, ਨਾ ਕੋਈ ਗੱਲ ਨਹੀਂ, ਕਦੋਂ ਮਰਜ਼ੀ ਦੇਖ ਆਇਓ, ਦੇਖਣਾ ਤਾਂ ਹੈਗਾ ਹੀ ਹੈ।
ਹਾਂ।
ਧੀਆਂ ਵਾਲੇ ਦੇਖਦੇ ਹੁੰਦੇ ਆ, ਚਾਹੇ ਤੁਸੀਂ 10 ਵਾਰਾਂ ਵੇਖਿਓ।
ਹਾਂ।
ਇਹੋ ਜਿਹੀ ਕੋਈ ਟੈਨਸ਼ਨ ਨਹੀਂ।
ਕੋਈ ਗੱਲ ਨਹੀਂ, ਆਹੋ ਕਰਦੇ ਆ। ਬਾਕੀ ਕਿੱਧਰ ਗਿਆ ਆਪਣਾ ਸ਼ੋਰਾ, ਕਿੱਧਰ ਵਗ ਗਿਆ ਹੁਣ ਰਾਜਪਾਲ?
ਉਹ ਪਤਾ ਨਹੀਂ ਕੋਈ ਕੰਮ ਗਿਆ ਹੋਣਾਗਾ ਪਿੰਡ 'ਚ, ਕਹਿੰਦਾ ਸੀ ਕਿਸੇ ਕੋਲ ਜਾ ਕੇ ਆਉਣਾ ਮੁੰਡੇ ਕੋਲ।
ਨਾਲੇ ਮੇਰੀ ਗੱਲ ਸੁਣੋ। ਜੇ ਤੁਸੀਂ ਕੁੜੀ ਦਾ ਕਰਤਾ, ਮੈਂ ਮੁੰਡੇ ਦਾ ਵੀ ਕਰਾ ਦੂੰ ਤੁਹਾਡੇ ਦਾ।
ਚੱਲ ਕੋਈ ਗੱਲ ਨਹੀਂ ਜੀ, ਉਹ ਤਾਂ ਦੇਖਦੇ ਆ ਫਿਰ।
ਹਾਂ। ਹੋਰ
ਨਹੀਂ ਜੀ ਨਹੀਂ, ਮੁੰਡੇ ਦਾ ਤਾਂ ਹੋਇਆ ਹੋਇਆ ਹੈਗਾ।
ਅੱਛਾ।
ਹੋਰ ਮੁੰਡੇ ਤੇ ਰਿਸ਼ਤਾ ਹੋਇਆ ਹੋਇਆ ਹੈਗਾ। ਉਹ ਬਸ ਐਂ ਕਹਿੰਦੇ ਨੇ ਵੀ ਤੁਸੀਂ ਕੁੜੀ ਦਾ ਘਰ-ਬਾਰ ਦੇਖ ਲਓ, ਕੁੜੀ ਦਾ ਕਰ ਦੋ। ਤਾਂ ਹੀ ਤਾਂ ਮੈਂ ਇਹਨਾਂ ਨੂੰ ਕਹੀ ਜਾਂਦੀ ਵੀ ਤੁਸੀਂ ਕੀ ਮੰਗਦੇ ਹੋਗੇ।
ਅੱਛਾ ਅੱਛਾ, ਚਲੋ ਫੇਰ ਠੀਕ ਹੈ।
ਜਿਹੜੇ ਹਿਸਾਬ ਦੇ ਮੈਂ ਤੁਹਾਨੂੰ ਗੱਲ ਦੱਸਾਂ, ਜਿਹੜੇ ਹਿਸਾਬ ਦੇ ਸਾਡੇ ਮੁੰਡੇ ਦੇ ਲੱਛਣ ਹੈ ਜੀ, ਉਹ ਦੁਬਾਰਾ ਕਰਵਾਉਣਾ ਹੀ ਪੈਣਾ। ਉਹ ਮੈਨੂੰ ਲੱਗਦਾ ਨਹੀਂ ਉਹ ਕੁੜੀ ਤੋਰਨਗੇ।
ਹਾਏ ਰੱਬਾ,
ਚਲੋ ਛੱਡੋ ਇਹਨਾਂ ਗੱਲਾਂ ਨੂੰ, ਮੇਰੀ ਗੱਲ ਸੁਣੋ, ਮੈਂ ਹੁਣ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਲਵਾਂ ਤੇ ਮੈਂ ਮਨਿੰਦਰ ਨੂੰ ਭੇਜਦਾ, ਨਾਲ ਤੁਸੀਂ ਕੋਈ ਆਪਸ ਵਿੱਚ ਗੱਲਬਾਤ ਕਰਨੀ ਹੋਵੇ ਕਰ ਲਓ।
ਨਹੀਂ ਜੀ ਨਹੀਂ, ਕਾਹਨੂੰ ਐ ਕਹਿੰਦੇ ਹੋ। ਹਾਂ, ਪਾ ਦੋ। ਹਾਂ ਹਾਂ, ਕੁੜੀ ਨੂੰ ਭੇਜੇ ਮਾੜਾ ਜਿਹਾ।
ਤੁਸੀਂ ਦਿਨ ਰੱਖ ਲਿਓ ਭਾਈ ਜਿਹੜਾ ਮਰਜ਼ੀ ਉਹਨਾਂ ਦੇ ਨਾਲ, ਠੀਕ ਹੈ?
ਹਾਂ ਠੀਕ ਹੈ।
ਫਿਰ ਅਸੀਂ ਆਵਾਂਗੇ, ਅਸੀਂ ਦੇਖ ਕੇ ਆਵਾਂਗੇ ਭਾਈ, ਦੇਖਣ ਪਰਖਣ ਤੋਂ ਬਿਨਾ ਮੈਂ ਕੰਮ ਨਹੀਂ ਕਰਦਾ, ਠੀਕ ਹੈ ਨਾ?
ਨਾ ਨਾ, ਕੋਈ ਗੱਲ ਨਹੀਂ, ਦੇਖ ਆਇਓ।
ਹਾਂ, ਬਾਕੀ ਜੱਸੀ ਦੱਸਿਆ ਸੀ ਪਿੰਡ ਤੇ ਗੁਰਮੇਲ ਨੰਬਰਦਾਰ ਦਾ ਮੁੰਡਾ ਹਨਾ, ਲੈ ਉਹ ਤਾਂ ਮੈਂ ਹੱਥ ਹੀ ਪਤਾ ਕਰਾ ਲੂੰ।
ਹਾਂ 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 ਹਾਂ, ਕਰ ਲਿਓ।
20 ਕਿੱਲੇ ਜ਼ਮੀਨ ਆ ਹਨਾ?
ਹਾਂ, 20 ਕਿੱਲੇ ਜ਼ਮੀਨ ਹੈ।
ਚੱਲ ਠੀਕ ਹੈ, ਮੈਂ ਭੇਜਦਾ ਮਨਿੰਦਰ ਨੂੰ।
ਇਹ ਤਾਂ ਬੜਾ ਖਚਰਾ ਨਹੀਂ ਕੰਜਰ।
ਤਾਂ ਹੀ ਤਾਂ ਤੈਨੂੰ ਮੈਂ ਕਿਹਾ ਸੀ, ਇਹ ਤਾਂ ਪੂਰਾ ਤੇਰੇ ਅੰਤਰੇ ਲੈ ਕੇ ਛੱਡੂਗਾ।
ਚੱਲ ਕੋਈ ਨਾ, ਫਿਰ ਲਈ ਜਾਣ ਦੇ, ਕਰੀ ਜਾਣ ਦੇ ਪਤਾ। ਜੇ ਆਪਾਂ ਕਿਤੇ ਕਰਾਂਗੇ, ਲੈ 100 ਨੰਬਰਦਾਰ ਹੁੰਦੇ ਆ, ਕਹਿ ਦਾਂਗੇ ਕਿ ਇੱਕ ਨੰਬਰਦਾਰ ਹੈ ਉੱਥੇ, ਕੈ ਨੰਬਰਦਾਰ ਹੈ। ਤੇ ਹੁਣ ਮੇਰੀ ਗੱਲ ਸੁਣ।
ਤੇ ਤੂੰ ਕਹਿ ਦੀ ਕਿ ਇਹ ਜੱਸੀ ਜੱਸੀ ਪੌਂਕੀ ਇੱਕੋ ਹੀ ਹੈਗਾ ਕਿ ਦੂਜੇ ਜੱਸੀ ਪੌਂਕੀ?
ਹਾਂ, ਉਹ ਬਾਗ ਵਾਲੀ ਜੱਸੀ ਸੀ, ਮੈਂ ਤਾਂ ਕਿਤੇ ਉਹ ਹੈ।
ਹਾਂ
ਹੈਂ, ਮੈਨੂੰ ਕਿਸੇ ਨੇ ਭੁਲੇਖਾ ਪਾਤਾ ਸੀ, ਮੈਂ ਤਾਂ ਗੱਲ ਪਲਟ ਗਈ।
ਹਾਂ ਪੁੱਤ,
ਤੁਸੀਂ ਬੁਲਾਇਆ ਸੀਗਾ, ਚਾਚਾ ਜੀ ਨੇ ਭੇਜਿਆ?
ਹਾਂ ਹਾਂ, ਬਹਿ ਜਾ ਬਹਿ ਜਾ 2 ਮਿੰਟ।
ਹਾਂ ਪੁੱਤ, ਬਹਿ ਜਾ, ਸਿਆਣੀ ਆ ਕੁੜੀ ਤਾਂ।
ਕੁੜੀ ਤਾਂ ਬਥੇਰੀ ਸਿਆਣੀ ਹੈ ਜੀ।
ਲੈ ਪੁੱਤ, ਜਿੱਥੇ ਮੈਂ ਰਿਸ਼ਤਾ ਕਰਾਉਂਗੀ ਨਾ ਤੇ ਐਸ਼ ਕਰੇਂਗੀ ਤੂੰ।
ਕੋਈ ਗੱਲ ਨਹੀਂ, ਜਿਵੇਂ ਚਾਚਾ ਚਾਚੀ ਕਰਨਗੇ ਠੀਕ ਹੈ, ਬਸ ਵਧੀਆ।
ਫੱਟੇ ਚੱਕ ਦਾਂਗੇ। ਹਾਂ ਨਾ ਲੈ, ਇਹ ਕਿਹੜਾ ਮਾੜੇ ਥਾਂ ਕਰਾਊਗੀ ਪੁੱਤ ਰਿਸ਼ਤਾ ਤੇਰਾ? ਤੇ ਨਾਲੇ ਮੈਂ ਕਿਹੜਾ ਮਾੜਾ ਤਾਂ ਦੇਖਿਆ ਕੋਈ ਘਰ, ਵਧੀਆ ਤਕੜਾ ਘਰ ਹੈ ਉਹ।
ਕੋਈ ਗੱਲ ਨਹੀਂ, ਬਸ ਠੀਕ ਹੀ ਹੈ, ਜੇ ਚਾਚਾ ਹਾਂ ਕਰ ਦੂਗਾ, ਹਾਂ ਹੀ ਹੈ ਬਸ।
ਹਾਂ ਭਾਈ, ਤੇ
ਹਾਂ ਹੀ ਹੈ ਉਹਦੀ, ਹਾਂ ਹੀ ਹੈ। ਤੂੰ ਹਾਂ ਕਰਦੀ ਚੰਗਾ। ਹਾਂ, ਉਹਦੀ ਤਾਂ ਹਾਂ ਹੀ ਹੈ।
ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲੈ, ਬੰਦੇ ਦੇ ਦਿਮਾਗ ਤੇ ਤਾਂ ਪਰਦਾ ਪਿਆ ਹੁੰਦਾ ਪੁੱਤ। 20 ਕਿੱਲੇ ਜ਼ਮੀਨ ਦੇ ਆਉਂਦੇ ਨੇ ਹੈ, ਘੱਟੋ ਘੱਟ ਰਾਜ ਕਰੇਂਗੀ ਪੁੱਤ ਰਾਜ।
ਹਾਂ ਤੇ ਨਾਲੇ ਮੇਰੀ ਗੱਲ ਸੁਣ, ਉਹ ਤਾਂ ਪੰਜੀ ਨਹੀਂ ਲਵਾਉਂਦੇ। ਮੈਂ ਕਹਤਾ ਭਾਈ ਸਾਡੇ ਘਰ ਦੀ ਕੁੜੀ ਐ, ਸਾਡੇ ਕੋਲ ਤਾਂ ਕੁਛ ਨਹੀਂ ਦੇਣ ਨੂੰ। ਲੈ ਹੋਰ ਤੂੰ ਕੀ ਭਾਲਦੀ ਐ?
ਹੋਰ
ਤੇ ਨਹੀਂ ਤੈਨੂੰ ਪਤਾ ਹੈ ਗੱਡੀਆਂ ਅੱਡ ਮੰਗਦੇ ਆ, ਸਿੱਧਾ 20 ਲੱਖ ਰੁਪਈਆ। ਹਾਂ ਹਾਂ
ਕਾਹਨੂੰ ਇਹ ਤੇ ਟੈਨਸ਼ਨ ਪਾਏਂਗੀ ਤੂੰ ਹੈ? ਮੇਰੀ ਗੱਲ ਸੁਣ ਪੁੱਤ, ਤੇਰੇ ਮੂਹਰੇ ਹੱਥ ਬੰਨ੍ਹਦੀ ਆਂ, ਕਰਾ ਲਈ ਜਿੱਥੇ ਮੈਂ ਕਹਿੰਦੀ।
ਨਾ ਨਾ ਚਾਚੀ, ਹੱਥ ਨਾ ਬੰਨ੍ਹ।
ਮੇਰੀ ਗੱਲ ਸੁਣ ਲੈ, ਇਹਨੂੰ ਨਾ ਤੂੰ ਕੁਛ ਕਹੀਂ ਚੰਗਾ। ਤੂੰ ਕਹਿ ਵੀ ਬਸ ਠੀਕ ਹੈ, ਜਿੱਥੇ ਚਾਚੀ ਨੇ ਦੇਖ ਲਿਆ ਵੀ ਠੀਕ ਠੀਕ ਹੀ ਦੇਖਿਆ ਹੈਗਾ, ਠੀਕ ਹੈ?
ਹਾਂ, ਤੇ ਹੋਰ ਹਾਂ ਹਾਂ,
ਠੀਕ ਹੈ ਚਾਚੀ, ਮੈਂ ਭਾਂਡੇ ਲੈ ਕੇ ਚੱਲ ਕੋਈ
ਹਾਂ
ਕਰ ਲੈ ਪੁੱਤ।
ਗੱਲ ਨਹੀਂ ਚਾਚੀ।
ਲੈ ਜਾ ਲੈ ਜਾ।
ਹਾਂ, ਲੈ ਜਾ ਭਾਂਡੇ। ਨਹੀਂ, ਕੁੜੀ ਤਾਂ ਭੋਲੀ ਜਿਹੀ ਲੱਗਦੀ ਆ ਨਾ।
ਹਾਏ ਹਾਏ ਭੈਣੇ, ਤੈਨੂੰ ਮੈਂ ਕੀ ਦੱਸਾਂ, ਮੈਂ ਤਾਂ ਮਸਾਂ ਉੱਠ ਕੇ ਗਿਆ ਇੱਥੋਂ।
ਹੈਂ? ਹਾਂ,
ਮੈਂ ਤਾਂ ਮਸਾਂ ਹੀ ਗੱਲ, ਮੈਨੂੰ ਤਾਂ ਔੜ ਹੀ ਨਹੀਂ ਰਿਹਾ ਤੀ ਕੁਛ ਵੀ ਮੈਂ ਕਹਾਂ ਤੇ ਕੀ ਕਹਾਂ।
ਤੂੰ ਤਾਂ ਉਹੀ ਥਰ ਥਰ ਕੰਮੀ ਜਾਨੀ ਐ। ਜੇ ਨਾ ਸ਼ੱਕ ਹੋਵੇ ਨਾ ਤੇਰੇ ਵਰਗੀ ਤਾਂ ਪਵਾ ਦੇ ਸ਼ੱਕ।
ਲੈ ਤੈਨੂੰ ਪਤਾ ਵੀ ਕਿਹਾ ਜਿਹਾ ਬੰਦਾ ਇਹ ਆ, ਹੁਣ ਤਾਂ ਹੀ ਨਹੀਂ ਦੇਖਿਆ।
ਹਾਂ ਚੱਲ ਚੰਗਾ। ਚੱਲ ਤੂੰ ਗੱਲ ਸੁਣ, ਹੋਈ ਜਾਵੇ ਬੰਦੇ ਬੰਦੇ ਦਾ ਕੁਛ ਨਹੀਂ, ਤੂੰ ਰਿਉੜੀਆਂ ਵੱਟ ਤੇ ਜੇਬ 'ਚ 4 ਰੁਪਏ ਪਾ।
ਹਾਂ ਬਸ ਠੀਕ ਆ, ਹੁਣ ਤੂੰ ਗੱਲ ਕਰਕੇ ਰੱਖੀ।
ਆਹੋ ਨਹੀਂ, ਮੇਰੀ ਤਾਂ ਗੱਲ ਪੱਕੀ ਐ।
ਹਾਂ
ਹਾਂ, ਗੱਲ ਪੱਕੀ ਐ, ਤੂੰ ਕਰਨ ਦੀ ਕਰ ਕੇਰਾਂ।
ਚੱਲ ਠੀਕ ਆ।
ਹਾਂ ਠੀਕ ਐ।
ਦੇਖਿਆ ਕੁੜੀ ਕਿੰਨੀ ਸੋਹਣੀ ਆ,
ਤੇ ਕੁੜੀ ਤਾਂ ਬਥੇਰੀ ਸੋਹਣੀ ਐ, ਤੇ ਜੇ ਨਾ ਸਿੱਧੀ ਉਂਗਲ ਨਾਲ ਘਿਓ ਨਿਕਲਿਆ ਤੇ ਟੇਢੀ ਕਰ ਲਾਂਗੇ।
ਤੇ ਫਿਰ ਟੇਢੀ ਤਾਂ ਮੈਨੂੰ ਕਰਨੀ ਹੀ ਪੈਣੀ ਆ।
ਬਸ ਠੀਕ ਐ, ਉਹ ਤੈਨੂੰ ਸਕੀਮ ਮੈਂ ਦੱਸੂ ਕਿਵੇਂ ਟੇਢੀ ਕਰਨੀ ਐ। ਆ ਜਾ।
ਚੱਲ ਠੀਕ ਆ।
ਹਾਂ
ਹਾਏ ਹਾਏ ਪੈਰ। ਚੱਲ ਚੱਲ ਤੋਰ ਦੀ ਤੈਨੂੰ ਮੁੰਡੇ ਨਾਲ।
ਉਹ ਆ ਜਾਓ ਹੁਣ ਬਾਪੂ ਨੇ ਉਲਝਾ
ਚੱਲ ਵੇ ਆ ਗਏ ਵੇ, ਤੇਰੇ ਵਾਲੀ ਗੱਲ ਸਹੀ, ਤੇਰਾ ਪਿਓ ਤਾਂ ਬਾਹਲਾ ਗੰਦਾ ਹੈ।
ਆ ਜਾਓ। ਕਿਤੇ ਬਾਪੂ ਨੇ ਤਾਂ ਨਹੀਂ ਉਲਝਾ ਲਿਆ ਸੀ?
ਹਾਂ ਤੇ ਹੋਰ
ਬੇ ਨਹੀਂ, ਹੋਰ ਤਾਂ ਨਹੀਂ ਇਹਨੂੰ ਦਾਲ ਜਾ ਲਿਆ ਸੀ ਤੇ ਇਹ ਤਾਂ ਇੰਨਾ ਸੁਕਰ ਦੱਸੀ ਗਈ ਹੈ।
ਹਾਂ ਹਾਂ
ਮੈਂ ਤਾਂ ਮੇਰੀ ਗੱਲ ਸੁਣ ਲੈ, ਤੈਨੂੰ ਪੁੱਛਦਾ ਸੀ, ਮਹਾ ਪਿੰਡ ਨੂੰ ਨਿਕਲਿਆ ਹੋਇਆ ਕਿਸੇ ਕੋਲੇ।
ਆਂਟੀ ਹੋ ਗਈ ਗੱਲ ਜਮਾ ਕਲੀਅਰ?
ਵੇ ਸਾਰੀ ਗੱਲ ਪੱਕੀ ਹੋ ਗਈ, ਹੁਣ ਮੈਨੂੰ ਜਾਣ ਦੇ ਤੂੰ।
ਬਸ ਤੂੰ ਤਾਂ ਜਾਣਦੀ ਆ।
ਹਾਂ ਲੈ, ਇਹ ਤੂੰ ਆਪਾਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਾਂਗੇ, ਰੁਪਈਏ ਫੜਾ ਦੇ ਤੇ ਕੁੜੀ ਤੋਰ ਦਿਓ ਬਸ।
ਮੇਰੀ ਇੱਕ ਗੱਲ ਸੁਣ ਲੈ ਭੈਣੇ।
ਆਂਟੀ ਧੋਖਾ ਨਾ ਨਾ ਹੋ ਜੇ।
ਵੇ ਕੋਈ ਧੋਖਾ ਨਹੀਂ ਹੁੰਦਾ,
ਹਾਂ ਦੇਖ ਲੈ, ਕੁੜੀ ਤਾਂ ਅਸੀਂ ਤੋਰ ਦਾਂਗੇ, ਸਾਨੂੰ ਪਰ ਪਹਿਲਾਂ ਪੈਸੇ ਚਾਹੀਦੇ ਨੇ।
ਤੂੰ ਮੈਂ ਆਪੇ ਪੈਸੇ ਦਵਾ ਦੂੰਗੀ, ਠੀਕ ਹੈ ਨਾ?
ਆਹ ਹੱਥ ਲੈ, ਆਹ ਹੱਥ ਦੇ,
ਬਸ ਬਸ ਠੀਕ ਹੈ, ਬਸ।
ਨਾਲੇ ਇੱਕ ਗੱਲ ਹੋਰ, ਉਦੋਂ ਬਾਅਦ ਜਿਹਨੂੰ ਮਰਜ਼ੀ ਵੇਚੀ, ਜਦੋਂ ਉਹਨੂੰ ਲੈਣ ਆਉਣਾ ਨਾ, ਮੁੰਡਾ ਚੱਜ ਦਾ ਤੇ ਗੱਡੀ ਚੱਜ ਦੀ ਲੈ ਕੇ ਆਈ।
ਤੇ ਹੁਣ ਤੂੰ ਮੈਨੂੰ ਹਾਂ
ਚੱਜ ਦੀ ਲੈ ਕੇ ਆਈ।
ਓਹੋ ਵੇ ਗੱਲਬਾਤ ਸਾਰੇ ਪਰਿਵਾਰ ਆ ਵਧੀਆ, ਆਪੇ ਲੈ ਕੇ ਜਾਣਗੇ, ਤੂੰ ਟੈਨਸ਼ਨ ਨਾ ਕਰ। ਹਾਂ ਹਾਂ
ਚੱਲ ਬਸ ਠੀਕ ਆ, ਮੇਰੇ ਤਾਂ ਸਾਹ ਸੁੱਕੇ ਪਏ ਨੇ।
ਚੱਲ ਆਂਟੀ ਕੱਲ ਨੂੰ ਆ ਕੇ ਤੇਰੇ ਨਾਲ ਮੈਂ ਬਾਕੀ ਗੱਲ ਕਰਦਾ, ਠੀਕ ਆ ਨਾ?
ਚੱਲ ਆ ਜਾ ਆ ਜਾ ਆ ਜਾ। ਹਾਂ
ਹੁਣ ਤੈਨੂੰ ਛੱਡ ਕੇ ਆਵਾਂ ਮੈਂ?
ਛੱਡਿਆ ਇਹਨੂੰ, ਛੇਤੀ ਛੱਡਿਆ ਹੀ ਚੰਗਾ।
ਤੇ ਛੱਡ ਕੇ ਆ ਮੈਨੂੰ, ਆ ਜਾ ਦਬਾ ਦਬਾ ਆ ਜਾ ਆ ਜਾ।
ਹਾਂਜੀ, ਕਿਵੇਂ ਹੋ?
ਤੁਸੀਂ ਛੱਡ ਮੇਰਾ ਹੱਥ।
ਕਰ ਵੀ ਦਿਓ। ਹਾਂ, ਹੁਣ ਆਉਂਦੇ ਕਾਹਤੋਂ ਨਹੀਂ? ਮੈਂ ਤਾਂ ਰਹਿਣਾ ਗਲੀ 'ਚ ਗੇੜੇ ਮਾਰਦਾ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਨਾ ਵੀ ਮੈਂ ਨਹੀਂ ਹਾਂ ਕਰਨੀ, ਨਾਲੇ ਮੈਂ ਨਹੀਂ ਜਾਣਾ।
ਕਰ ਦੋ। ਹਾਂ, ਮੈਂ ਤਾਂ ਤੁਹਾਡੇ ਨਾਲ ਵਿਆਹ ਕਰਾਉਣਾਗਾ।
ਜਿਨ੍ਹਾਂ ਨੇ ਵਿਆਹ ਕਰਾਉਣਾ ਹੁੰਦਾ ਨਾ, ਉਹ ਇਹ ਗਲੀਆਂ 'ਚ ਖੜ ਖੜ ਛੇੜਦੇ ਨਹੀਂ ਹੁੰਦੇ।
ਕਿਵੇਂ, ਕੀ ਗੱਲ ਹੋ ਗਈ? ਵੀਰੇ ਨੇ ਕੁਝ ਕਹਿ ਤਾਂ ਨਹੀਂ ਉਹਦੇ?
ਤੂੰ ਕੀ ਲੈਣਾ ਦੇਣਾ ਕਿਹਾ ਜਾਂ ਨਹੀਂ ਕਿ ਮੈਨੂੰ ਬਾਂਹ ਛੱਡ ਤੂੰ, ਮੈਨੂੰ ਕੋਈ ਦੇਖ ਲੂਗਾ ਇੱਥੇ।
ਐਂ ਨਾ ਕਰੋ, ਮੰਨ ਵੀ ਜਾਓ ਹੁਣ, ਬਹੁਤ ਦਿਨ ਹੋ ਗਏ ਗੇੜੇ ਮਾਰਦੇ ਨੂੰ।
ਮੇਰੀ ਗੱਲ ਸੁਣ ਲੈ, ਮੈਂ ਆਪਦੇ ਨਾ ਚਾਚੇ ਨੂੰ ਦੱਸ ਦੂੰ, ਮੈਂ ਰੌਲਾ ਪਾ ਦੂੰ ਗਲੀ 'ਚ।
ਮਜ਼ਾਕ ਨਹੀਂ ਕਰਦਾ ਯਾਰ, ਮੈਂ ਸੱਚੀ ਪਿਆਰ ਕਰਦਾ, ਮੈਂ ਤੇਰੇ ਨਾਲ ਵਿਆਹ ਕਰਾਉਣਾਗਾ।
ਮੈਂ ਛੱਡ ਮੇਰਾ ਹੱਥ, ਜੇ ਕਿਸੇ ਨੇ ਦੇਖ ਲਿਆ।
ਐਂ ਕਾਹਤੋਂ?
ਹਾਏ ਚਾਚਾ,
ਲੈ, ਮੈਂ ਸੱਚੀ ਵਿਆਹ ਕਰਵਾਉਣਾ ਤੇਰੇ ਨਾਲ, ਸੱਚੀ ਪਿਆਰ ਕਰਦਾ ਮੈਂ।
ਕੌਣ ਆ ਤੂੰ? ਤੂੰ ਕੌਣ ਆ? ਦੱਸ।
ਸੌਰੀ, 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 ਗਲਤੀ ਹੋ ਗਈ, ਗਲਤੀ ਹੋ ਗਈ, ਇਹ ਦੁਆ ਨਹੀਂ ਕਰਦਾ ਜੀ। ਸੌਰੀ, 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 ਗਲਤੀ ਹੋ ਗਈ, ਗਲਤੀ ਗਲਤੀ ਹੋ ਗਈ, ਇਹ ਦੁਆ ਨਹੀਂ ਕਰਦਾ ਜੀ।
ਕੀ ਕਰਦਾ
ਆ ਚਾਚਾ ਜੀ ਨਹੀਂ ਛੇੜਦਾ।
ਹੈ, ਇਹ ਦੁਆ ਨਹੀਂ ਕਰਦਾ ਜੀ, ਗਲਤੀ ਅੰਕਲ ਜੀ, ਗਲਤੀ ਹੋ ਗਈ, ਅੰਕਲ ਜੀ, ਗਲਤੀ ਹੋ ਗਈ, ਗਲਤੀ ਹੋ ਗਈ ਅੰਕਲ ਜੀ, ਮਾਫ ਕਰ ਦਿਓ, ਮਾਫ ਕਰ ਦਿਓ ਅੰਕਲ ਜੀ, ਛੱਡ ਦਿਓ ਅੰਕਲ ਜੀ, ਇਹ ਦੁਆ ਨਹੀਂ ਗਲਤੀ ਕਰਦਾ ਅੰਕਲ ਜੀ, ਇਹ ਦੁਆ ਨਹੀਂ ਗਲਤੀ ਕਰਦਾ ਜੀ, ਛੱਡ ਦਿਓ ਜੀ, ਛੱਡ ਦਿਓ ਜੀ ਅੰਕਲ ਜੀ, ਇਹ ਦੁਆ ਨਹੀਂ ਗਲਤੀ ਕਰਦਾ, ਮਾਫ ਕਰ ਦਿਓ ਜੀ ਅੰਕਲ ਜੀ, ਮਾਫ ਕਰ ਦਿਓ ਜੀ,
ਚੱਲ ਪੁੱਤ, ਅੱਜ ਮੇਰੀ ਗੱਲ ਚੱਲ ਹੁਣ ਆਪਾਂ ਘਰੇ ਲੈ ਕੇ ਚੱਲਦੇ ਆਂ। ਹਾਂ, ਇਹਦਾ ਇਹਨੂੰ ਮੂੰਹ ਦੱਸਦਾ ਤੈਨੂੰ ਤੂੰ ਕਰਦਾ ਨਹੀਂ ਗਲਤੀ। ਚੱਲ ਚੱਲ, ਅੱਜ ਤੈਨੂੰ ਮੈਂ ਚੱਲ।
ਮਾਫ ਕਰ ਦਿਓ, ਇਹ ਦੁਆ ਨਹੀਂ ਗਲਤੀ ਕਰ-
ਹਾਂ ਕਰਦਾ ਗੱਲ ਤੇਰੇ ਨਾਲ, ਐ ਨਹੀਂ ਛੱਡ ਤੇਰੇ ਮੈਂ। ਹਾਂ।
ਚੱਲ ਚੱਲ ਚੱਲ, ਤੈਨੂੰ ਇੱਕ ਮਿੰਟ ਖੜ, ਇਹਨੂੰ ਲੈ ਕੇ ਚੱਲਦਾ ਮੈਂ ਰਾਜਪਾਲ ਕੋਲ, ਉਸੇ ਤੋਂ ਕਟਾਉਣਾ ਤੈਨੂੰ।
ਆਹ ਕਾਹਦਾ ਰੌਲਾ ਜਿਹਾ ਪਈ ਜਾਂਦਾ?
ਉਹ ਰਾਜਪਾਲ, ਆ ਫੜ ਲਿਆ ਮੁੰਡਾ ਉਹ। ਦੇਖ ਆਈ ਸੀ ਨਾ।
ਬਾਪੂ ਤੂੰ ਦੇਖ, ਉਹੀ ਬੰਦਾ ਨਾ ਉੱਦਾਂ ਵਾਲਾ ਇਹ।
ਹਾਂ ਹਾਂ, ਇਹ ਫੜ ਲਿਆ ਸੀ ਨਾ।
ਹਾਂ
ਚੱਲ ਆ ਇਹਦੇ ਚਾਰ ਛਿੱਤਰ।
ਗੱਲ ਤਾਂ ਸੁਣ ਲਓ ਜੀ, ਗੱਲ ਤਾਂ ਸੁਣ ਲਓ ਜੀ।
ਦੱਸ
ਬਾਈ ਗਲਤੀ ਹੋ ਗਈ, ਗਲਤੀ ਹੋ ਗਈ। ਮੈਂ ਤਾਂ ਕੁਛ ਨਹੀਂ ਆਖਿਆ ਸੀਗਾ। ਮੈਂ ਕਿਹਾ, ਮੈਂ ਤਾਂ ਇਹ ਆਖਿਆ ਸੀਗਾ ਭੈਣ ਜੀ ਬੱਠਲ ਮੈਂ ਸਿੱਟਿਆ ਹੋਣਾਗਾ, ਤੁਸੀਂ ਕਿੱਧਰ ਜਾਂਦੇ ਹੋਗੇ?
ਓਏ ਮੇਰੀ ਗੱਲ ਸੁਣ, ਤੇਰਾ ਕੀ ਮਤਲਬ ਹੋਇਆ ਕੁੜੀ ਨੂੰ ਰੋਕ ਕੇ ਇਹ ਗੱਲ ਕਹਿਣ ਦਾ ਵੀ ਬੱਠਲ ਮੈਂ ਸੱਟਿਆ ਹੋਣਾ?
ਗਲਤੀ ਹੋ ਗਈ ਜੀ, ਮੇਰੀ ਹੱਥ ਨਹੀਂ, ਮਾਫ ਕਰ ਦਿਓ ਜੀ।
ਇਹਨੂੰ ਥੱਲੇ ਥੱਲੇ ਵਾ ਲਾ ਕੁੜੀ ਦੇ ਪੈਰੀ, ਲਾ ਕੁੜੀ ਦੇ ਪੈਰੀ।
ਗਲਤੀ ਹੋ ਗਈ ਭੈਣੇ, ਗਲਤੀ ਹੋ ਗਈ, ਮਾਫ ਕਰ ਦਿਓ ਭੈਣੇ, ਗਲਤੀ ਹੋ ਗਈ, ਮਾਫ ਕਰ, ਮਾਫ ਕਰ ਦਿਓ ਬਾਈ ਜੀ, ਗਲਤੀ ਹੋ ਗਈ, ਇਹ ਦੁਬਾਰਾ ਨਹੀਂ ਕਹਿੰਦਾ ਜੀ ਕੁਛ।
ਗਲਤੀ ਮੰਨ, ਉਧਰੋਂ ਮੰਗ ਮਾਫੀ ਨਾਲੇ ਮੁੰਡੇ ਤੋਂ।
ਭੈਣ ਗਲਤੀ ਹੋ ਗਈ, ਦੁਬਾਰਾ ਕੁਛ ਨਹੀਂ ਕਹਿੰਦਾ।
ਅੱਜ ਤੋਂ ਬਾਅਦ ਇੱਧਰ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਜੇ ਸਾਡੇ ਪਿੰਡ ਦੇ ਵਿੱਚ ਨਜ਼ਰ ਆ ਗਿਆ ਜਾਂ ਇਸ ਗਲੀ 'ਚ ਨਜ਼ਰ ਆ ਗਿਆ ਨਾ, ਹਿਸਾਬ ਲਾ ਲਈ ਤੇਰਾ ਬਣਦਾ ਕੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਗਲਤੀ ਹੋ ਗਈ ਬਸ।
ਹਾਂ ਜਾ ਭੱਜ ਇੱਥੋਂ।
ਹੁਣ ਸਾਨੂੰ ਐਂ ਤਾਂ ਦੱਸ ਦੋ ਕੀਤਾ ਕੀ ਸੀ ਇਹਨੇ? ਹੈ ਤਾਂ ਇਹ ਉਹੀ ਸੀਗਾ ਉੱਦੇ ਵਾਲਾ।
ਮੇਰੀ ਗੱਲ ਸੁਣ, ਆਹ ਮਨਿੰਦਰ ਜਾਈ ਜਾਂਦੀ ਸੀ ਕੂੜਾ ਸਿੱਟਣ ਵਾਸਤੇ, ਠੀਕ ਹੈ ਨਾ? ਉੱਥੇ ਰਾਹ ਬੁਲਾਉਂਦਾ ਸੀਗਾ, ਉੱਤੋਂ ਦੀ ਮੈਂ ਵਗ ਗਿਆ, ਮੌਕੇ ਤੇ ਹੀ ਮੈਂ ਜਾ ਵੜਿਆ, ਠੀਕ ਹੈ ਨਾ?
ਦੇਖ ਲਾ ਮਾਂ, ਬੁਲਾਉਂਦਾ ਨਹੀਂ ਸੀ, ਬੁਲਾਇਆ ਇਹਨੇ।
ਨਹੀਂ ਬੈਤਲੇ, ਮਾੜਾ ਮੋਟਾ ਤਾਂ ਸਾਡੀ ਇੱਜ਼ਤ ਦਾ ਖਿਆਲ ਕਰ ਲਾ।
ਨਹੀਂ ਨਹੀਂ ਵੀਰੇ।
ਨਹੀਂ ਆਹੀ ਲੱਛਣ ਫੜ ਰੱਖੇ ਨੇ ਤੈਨੇ।
ਚਾਚਾ।
ਉਹ ਕੀ ਕਹਿਤਾ ਇਹਨੇ ਤੈਨੂੰ?
ਉਹਦੇ ਕਨੀ ਕੀ ਝਾਕਦੀ ਆ ਹੈ?
ਇੱਧਰ ਆ ਮੇਰੀ, ਇੱਧਰ ਆ ਪੁੱਤ, ਮੇਰੀ ਗੱਲ ਸੁਣ। ਨਹੀਂ ਇਹਨੇ ਤੈਨੂੰ ਕੀ ਕਹਿਤਾ?
ਕਹਿਣਾ ਨਹੀਂ, ਉਹੀ ਮੁੰਡਾ ਸੀ ਬਾਪੂ ਇਹ ਜਿਹੜਾ ਉਹਦੇ ਦੇ ਕੋਲੇ ਖੜਾ ਸੀ।
ਓਏ ਉਹੀ ਤਾਂ ਮੈਂ ਕਹੀ ਜਾਂਦਾ ਵੀ ਉਹੀ ਸੀ ਮੁੰਡਾ ਯਾਰ, ਮੈਂ ਕਹੀ ਤਾਂ ਹੀ ਤਾਂ ਫੜ ਕੇ ਲੈ ਕੇ ਆਇਆ ਸੀ।
ਇਹ ਤਾਂ ਨਾ ਮੇਰੀ ਗੱਲ ਸੁਣ ਲੈ ਇੱਕ, ਇਹਨੇ ਤੈਨੂੰ ਦੇਖ ਕੇ ਨਾ ਇਹ ਚੱਚਰ ਲਾਏ ਨੇ, ਉਹਨੂੰ ਰੌਲਾ ਪਾਉਣ ਵਾਸਤੇ ਇਸੇ ਨੇ ਕਿਹਾ ਹੋਊਗਾ।
ਨਹੀਂ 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 ਚਾਚੀ, ਸੱਚੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਇਹ ਕਿਉਂ? ਇਹ ਤਾਂ ਪਹਿਲਾਂ ਹੀ ਉਹਨੂੰ ਬਹੁਤ ਬਹੁਤ ਕੁਝ ਬੋਲੀ ਜਾਂਦੀ ਸੀ।
ਭੋਲਾ ਨਾ ਬਣ, ਇੱਕ ਮਿੰਟ ਕਰਦੀ ਆ ਉਹਦੇ ਨਾਲ ਇਹ।
ਆਹੋ, ਉਹ ਤਾਂ ਤੇਰੇ ਸਾਹਮਣੇ ਕਰਦੀ ਸੀ ਇਹ।
ਨਹੀਂ ਨਹੀਂ ਵੀਰੇ, ਤੂੰ ਤਾਂ ਐ ਬੋਲ ਸੱਚੀ।
ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਭੈਣ ਨੂੰ ਹਾਂ ਗੱਲਾਂ ਬੋਲਦਾ ਤੂੰ, ਠੀਕ ਹੈ ਨਾ?
ਉਹਦੀ ਸ਼ਕਲ ਤਾਂ ਦੇਖ ਲੈ।
ਭੈਣ ਭੈਣ ਨਹੀਂ ਰਹੀ ਹੁਣ।
ਲੈ ਬਸ ਆਹ ਡਰਾਮੇ ਨੇ।
ਕੋਈ ਨਹੀਂ ਪੁੱਤ, ਤੂੰ ਚੁੱਪ ਕਰ
ਕੀ ਚੁੱਪ ਕਰ, ਇੱਜ਼ਤ ਮਿੱਟੀ ਚ ਰੋਲਣ ਕਰੇ ਕੋਈ ਕਸਰ ਛੱਡੀ ਨੇ।
ਜਾ, ਤੂੰ ਵਗ ਜਾ ਇੱਥੋਂ, ਮੈਂ ਤੈਨੂੰ ਕਹਿਤਾ, ਠੀਕ ਹੈ ਨਾ?
ਮੰਮਾ ਇਹਦੇ ਤਾਂ ਨਾ ਅੱਖਾਂ ਤੇ ਪੱਟੀ ਬੰਨੀ ਗਈ, ਉਹ ਵੀ ਠੰਡੀ ਕਰਕੇ।
ਆ ਦੇ ਬੂਥੀ ਦੇਖ ਲਾ ਉਹਦੀ, ਲੱਗਦੀ ਆ।
ਉਹ ਤੁਹਾਨੂੰ ਅਸੀਂ ਯਕੀਨ ਨਹੀਂ ਦਵਾ ਸਕਦੇ, ਭਾਵੇਂ ਸਾਡਾ ਨਾ ਅੱਜ ਤੂੰ ਗਲ ਲਾ ਦੇ, ਠੀਕ ਹੈ ਨਾ? ਜਿਵੇਂ ਤੁਸੀਂ ਕਰਨਾ ਉਵੇਂ ਕਰ ਲਓ, ਜਾ ਵਗ ਜਾਓ, ਮੇਰੇ ਮਗਰੋਂ ਲਓ।
ਮੈਂ ਤਾਂ ਤੈਨੂੰ ਐਂ ਕਹਿੰਨੀ ਆ ਵੀ ਤੈਨੂੰ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਆਉਂਦਾ ਤੇ ਆ ਹਰਾਮਣ ਦੀਆਂ ਗੱਲਾਂ ਤੇ
ਤੇ ਤੈਨੂੰ ਮੇਰੀਆਂ ਗੱਲਾਂ ਤੇ ਯਕੀਨ ਆਇਆ? ਮੈਂ ਤੈਨੂੰ ਜਦੋਂ ਸਾਹਮਣੇ ਕਹੀ ਜਾਂਦਾ ਵੀ ਮੈਂ ਆਪ ਮੁੰਡੇ ਦੀ ਬਾਂਹ ਫੜ ਕੇ ਲੈ ਕੇ ਆਇਆ ਸੀ, ਤੈਨੂੰ ਯਕੀਨ ਆਇਆ ਮੇਰੀ ਗੱਲ ਤੇ?
ਸਭ ਜਾਣਦੀ ਆ ਮੈਂ, ਠੀਕ ਹੈ ਨਾ?
ਬਾਪੂ ਸਾਰਾ ਕੁਝ ਸਾਨੂੰ ਪਤਾ, ਇਹਨੇ ਬੁਲਾਇਆ ਸੀ, ਤੂੰ ਦੇਖ ਲਿਆ ਤਾਂ ਹੁਣ ਸੱਚੀ ਹੁੰਦੀ ਆ।
ਆਏ ਓਏ
ਹਾਂ,
ਨਹੀਂ ਨਹੀਂ ਨਹੀਂ, ਸੱਚੀ ਇਹੋ ਜਿਹੀ ਕੋਈ ਗੱਲ ਨਹੀਂ
ਰੱਬਾ,
ਨਹੀਂ ਤੂੰ ਤਾਂ
ਚਾਚੀ।
ਤੂੰ ਬੈਠ ਪੁੱਤ ਇੱਥੇ, ਬੈਠ ਪੁੱਤ, ਕੋਈ ਗੱਲ ਨਹੀਂ।
ਚੁੱਪ ਹੀ ਰਹਿ, ਝੱਕੀ ਰਹਿ ਤੂੰ, ਠੀਕ ਹੈ ਨਾ?
ਇਹਨਾਂ ਨੇ ਮਾਂ ਪੁੱਤਾਂ ਨੇ ਨਾ ਅੱਜ ਤੱਕ ਆਪਣੀ ਮੰਨੀ ਹੈ ਤੇ ਨਾ ਮੰਨਣ ਇਹ, ਠੀਕ ਹੈ ਨਾ?
ਜੇ ਮੰਨਣ ਵਾਲੀ ਗੱਲ ਹੋਵੇ ਨਾ ਸਰਦਾਰ ਜੀ ਫੇਰ ਮੰਨਾਂ, ਆਈਆਂ ਹੀ ਗੱਲਾਂ ਮੰਨੀਆਂ ਨਹੀਂ ਜਾਂਦੀਆਂ। ਇਹਦਾ ਸਾਹਮਣੇ ਤੈਨੂੰ ਦੇਖ ਕੇ ਨਾ ਇਹਨੇ ਫੇਰ ਚੱਚਰ ਲਾਏ ਨੇ, ਉਹਨੂੰ ਕਿਹਾ ਹੋਊਗਾ ਵੀ ਰੌਲਾ ਪਾ ਲੈ, ਹੁਣ ਪਤਾ ਲੱਗ ਗਿਆ।
ਤੂੰ ਤਾਂ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਗੱਲ ਬਾਰ-ਬਾਰ ਆਖੀ ਜਾਂਦਾ ਕਿ ਕੁੜੀ ਉੱਤੇ ਇਲਜ਼ਾਮ ਲਾ, ਠੀਕ ਹੈ ਨਾ? ਉੱਚਾ ਸੁੱਟੇਂਗੀ ਮੂੰਹ ਤੇ ਡਿੱਗੂ।
ਨਾ ਜਦੋਂ ਮਾਂ ਤੈਨੂੰ ਕਿਹਾ ਸੀਗਾ ਮੈਂ ਵੀ ਇਹਨੂੰ ਕੂੜਾ ਸਿੱਟਣ ਨਹੀਂ ਜਾਣ ਦੇਣਾ,
ਤੇ ਘਰ ਦੇ ਵਿੱਚ ਨੌਕਰਾਣੀ ਤੇਰੀ ਮਾਂ ਨੇ ਬਣਾ ਕੇ ਰੱਖੀ ਹੈ ਤੇ ਆਪ ਸੱਟਿਆ ਕਰੋ ਜਾ ਕੇ। ਇਹਦੇ ਕੀ ਮਹਿੰਦੀ ਲਾਈ ਹੋਈ ਹੈ, ਤੇਰੇ ਕੀ ਮਹਿੰਦੀ ਲਾਈ ਹੋਈ ਹੈ?
ਮੈਂ ਤਾਂ ਇਹਨੂੰ ਕਿਹਾ ਸੀ।
ਆ ਭਰ ਕੇ ਰੇੜੀ ਰੱਖ ਰੱਖੀ ਹੈ ਇਹਦੀ, ਛੱਡ ਕੇ ਤੇ ਤੂੰ
ਕੂੜਾ ਸਿੱਟਾਂ ਹੁਣ ਮੈਂ?
ਨਾ।
ਕੂੜਾ ਸਿੱਟਾ ਤੂੰ ਵੱਡੇ ਬਾਬੂ ਦਾ ਮੁੰਡਾ, ਕੂੜਾ
ਵਾਹ ਜੀ ਵਾਹ।
ਮੇਰੀ ਗੱਲ ਸੁਣ। ਇਹ ਕੂੜਾ ਸਿੱਟਣ ਨੂੰ ਇਹ ਪਹਿਲਾਂ ਕਿਉਂ ਮਰਦੀ ਆ?
ਸਰਦਾਰ ਜੀ।
ਪੋਚੇ ਲਾਉਣ ਵਾਲੇ ਪਏ ਨੇ, ਰੋਟੀਆਂ ਲਾਉਣ ਵਾਲੀਆਂ ਪਈਆਂ ਨੇ, ਉਹ ਨਹੀਂ ਲਾ ਸਕਦੀ ਹੈ? ਕੂੜਾ ਸਿੱਟਣ ਨੂੰ ਛੇਤੀ ਜਾਂਦੀ ਆ ਹੀਰ ਇਹ।
ਆ ਤੇਰੇ ਮੂਹਰੇ ਬੰਨੇ ਹੱਥ ਬਾਬਾ ਗੁਰੂ, ਸਾਨੂੰ ਬਖਸ਼ ਦਿਓ, ਸਾਨੂੰ ਜਿਉਂ ਲੈਣ ਦਿਓ ਜਿਵੇਂ ਹੈਗਾ, ਠੀਕ ਹੈ?
ਤੂੰ ਕਰਾ ਲਾ, ਪਵਾਉ ਤੇਰੀ ਦਾੜੀ 'ਚ ਫੁੱਲ ਇਹ, ਕਰਾ ਲਾ ਇਹਦੀ ਮੇਰ ਜਿਹੜੀ ਕਰਾ ਹੁੰਦੀ ਐ। ਕੀ ਝਾਕਦੀ ਆ ਮੇਰੇ ਕਣੀ? ਕਸੂਰ ਤੇਰਾ ਹੀ ਆ, ਸੁਣ ਕੇ ਜਿੰਨਾ ਮਰਜ਼ੀ ਪਰਦੇ ਪਾ ਲੋ।
ਆ ਮਗਰਮੱਛ ਵਾਲੇ ਆਂਸੂ ਨਾ ਬਹਾ ਹੁਣ, ਪਤਾ ਲੱਗ ਗਿਆ ਤੇਰੀ ਕਰਤੂਤ ਦਾ, ਅੱਜ ਸਾਹਮਣੇ ਆ ਗਈ।
ਬੂਕ ਲਾ, ਬੂਕ ਲਾ, ਬੂਕ ਲਾ।
ਇਹਨੂੰ ਤਾਂ ਮੈਂ ਉਹਦੇ ਦਾ ਹੀ ਦੱਸਿਆ ਸੀਗਾ। ਗੱਲ ਸੁਣ ਲੈ ਬਾਪੂ, ਇਹਦਾ ਹੱਲ ਕਰ ਦੇ, ਨਹੀਂ ਮੈਂ ਦੂਜੇ ਲੋਟ ਕਰੂੰਗਾ ਹੁਣ, ਠੀਕ ਆ ਨਾ?
ਕੋਈ ਨਹੀਂ ਭਾਈ, ਦੂਜੇ ਲੋਟ ਕਰ ਲਈ।
ਬਸ ਮੈਂ ਦੂਜੇ ਲੋਟ ਹੀ ਕਰੂੰਗਾ, ਸਮਝਾਤਾ ਤੈਨੂੰ ਹੁਣ ਇੱਕ ਵਾਰੀ।
ਚਾਚਾ ਜੀ, ਹੁਣ ਤਾਂ ਤੁਸੀਂ ਸਾਹਮਣੇ ਸੀ, ਸਾਰਾ ਕੁਝ ਆਪ ਹੀ ਦੇਖਿਆ, ਹੁਣ ਮੇਰੀ ਕੀ ਗਲਤੀ ਹੈ ਇਹਦੇ 'ਚ?
ਪੁੱਤ, ਮੈਂ ਤਾਂ ਤੈਨੂੰ ਗਲਤ ਨਹੀਂ ਆਖਿਆ ਹੈ। ਜੇ ਤੈਨੂੰ ਮੈਂ ਗਲਤ ਆਖਿਆ ਤਾਂ ਤੂੰ ਆਖ।
ਫਿਰ ਇਹ ਐਂ ਕਾਹਤੋਂ ਕਰਦੇ ਆ ਮੇਰੇ ਨਾਲ? ਮੈਂ ਬਾਹਲੀ ਬਗਾਨੀ ਇਹਨਾਂ ਲਈ? ਇਹਨਾਂ ਦੀ ਧੀ ਆ ਮੈਂ ਵੀ।
ਗੱਲ ਪਤਾ ਕੀ ਹੁੰਦੀ ਹੈ? ਤੇਰੀ ਤਾਈ ਨੇ ਨਾ ਤਾਂ ਆਪਦੇ ਪੇਕੇ ਕਦੇ ਕਿਸੇ ਹੋਰ ਨਾਲ ਵਰਤਿਆ, ਨਾ ਇਹਨੂੰ ਰਿਸ਼ਤਾ ਰੱਖਣਾ ਆਇਆ, ਠੀਕ ਹੈ ਨਾ? ਕੱਲੀ ਇਹ ਉੱਥੇ ਰਹੀ ਹੈ ਤੇ ਕੱਲੀ ਇਹ ਆਪਾਂ ਨੂੰ ਰੱਖਣਾ ਚਾਹੁੰਦੀ ਹੈ, ਠੀਕ ਹੈ ਨਾ ਪੁੱਤ? ਮੇਰੀ ਗੱਲ ਸੁਣ, ਤੇਰੇ ਤੇ ਮੈਨੂੰ ਰੱਬ ਜਿੰਨਾ ਭਰੋਸਾ ਹੈ, ਤੂੰ ਕਦੇ ਗਲਤੀ ਨਹੀਂ ਕਰੇਂਗੀ, ਠੀਕ ਹੈ ਨਾ? ਜਦੋਂ ਮੈਂ ਤੇਰੇ ਤੇ ਵਿਸ਼ਵਾਸ ਕਰਦਾ, ਜਦੋਂ ਮੈਨੂੰ ਤੇਰੀ ਕਿਸੇ ਗੱਲ ਦਾ ਕੋਈ ਦੁੱਖ ਨਹੀਂ ਹੈਗਾ, ਹੈ ਫਿਰ ਤੈਨੂੰ ਇਹਨਾਂ ਦੀ ਕੀ ਲੋੜ ਪਈ ਹੈ ਵੀ ਤੈਨੂੰ ਕੁਛ ਆਖਣੇ?
ਚਾਚਾ, ਤੂੰ ਐਂ ਦੇਖ, ਮੈਂ ਚਾਚੀ ਦੀ ਕੋਈ ਗੱਲ ਵੀ ਨਹੀਂ ਮੋੜਦੀ ਹੈਗੀ। ਮੈਨੂੰ ਜਿਵੇਂ ਕੰਮ ਕਹਿੰਦੀ ਆ, ਮੈਂ ਉਵੇਂ ਕੰਮ ਕਰਦੀ ਆ। ਤੂੰ ਐਂ ਦੇਖ, ਮੈਨੂੰ ਪੜਨ ਦਾ ਕਿੰਨਾ ਸ਼ੌਂਕ ਸੀ, ਮੈਨੂੰ 10ਵੀਂ 'ਚ ਹੀ ਹਟਾ ਲਿਆ, ਮੈਂ ਤਾਂ ਵੀ ਕੁਝ ਨਹੀਂ ਕਿਹਾ ਇਹਨੂੰ।
ਮੇਰੀ ਗੱਲ ਸੁਣ, ਤੇਰੀ ਚਾਚੀ ਦਾ ਸੁਭਾਅ ਹੀ ਏਦਾਂ ਪੁੱਤ, ਠੀਕ ਹੈ? ਉਹ ਪਹਿਲੇ ਦਿਨੋਂ ਹੀ ਕਰਖਤ ਹੈ। ਦੇਖ ਤੂੰ ਉਹਦੀ ਕਿਸੇ ਨਾਲ ਬਣੀ ਹੈ? ਆ ਤੇਰੇ ਮਾਮਿਆਂ ਨਾਲ ਬਣੀ ਹੈ? ਆਪਦੇ ਸਕੇ ਭਰਾਵਾਂ ਨਾਲ ਉਹਦੀ ਨਹੀਂ ਬਣਦੀ, ਭਰਜਾਈਆਂ ਨਾਲ ਉਹਦੀ ਨਹੀਂ ਬਣਦੀ, ਫਿਰ ਆਪਣੇ ਨਾਲ ਕਿੱਥੇ ਬਣੂਗੀ, ਹੈ? ਮੇਰੀ ਗੱਲ ਸੁਣ, ਉਹਦੀ ਗੱਲ ਨਾ ਇਧਰੋਂ ਦੀ ਪਾਇਆ ਕਰ, ਇਧਰੋਂ ਦੀ ਕੱਢ ਦਿਆ ਕਰ, ਠੀਕ ਹੈ ਨਾ? ਤੇ ਬਾਕੀ ਰਹੀ ਗੱਲ ਆਪਣੇ ਰਾਜਪਾਲ ਦੀ, ਦੇਖ ਭਰਾਵਾਂ ਨੂੰ ਤਾਂ ਇਸ ਗੱਲ ਦੀ ਚਿੰਤਾ ਹੁੰਦੀ ਹੈ ਨਾ ਵੀ ਸਾਡੀਆਂ ਭੈਣਾਂ ਕਿਤੇ ਗਲਤ ਨਾ ਹੋ ਜਾਣ, ਠੀਕ ਹੈ ਨਾ? ਨਾਲੇ ਆਪਣਾ ਕਿਹੜਾ ਬਗਾਨਾ ਪੁੱਤ ਉਹ, ਹੈਨਾ? ਤੇ ਜੇ ਤੈਨੂੰ ਕੁਝ ਕਹਿ ਲੈਂਦਾ ਤਾਂ ਤੂੰ ਅਜਾਈਂ ਕਰ ਦਿਆ ਕਰ, ਤੈਥੋਂ ਵੱਡਾ, ਠੀਕ ਹੈ ਨਾ? ਤੂੰ ਉਹਦੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ। ਤੇ ਤੇਰੀ ਚਾਚੀ ਦੀ ਗੱਲ ਦਾ ਤਾਂ ਤੂੰ ਜਮੇ ਗੁੱਸਾ ਨਾ ਕਰਿਆ ਕਰ। ਜੇ ਐਸਾ ਨਾ ਮੈਂ ਗੁੱਸਾ ਕਰਨ ਲੱਗ ਗਿਆ ਤਾਂ ਮੈਂ ਤਾਂ 2 ਦਿਨ ਰੋਟੀ ਨਹੀਂ ਖਾਂਦਾ, ਹੈ? ਜਿਹੜੇ ਹਿਸਾਬ ਨਾਲ ਉਹ ਮੈਨੂੰ ਕਹੋ ਕਰਦੀ ਆ।
ਠੀਕ ਹੈ ਚਾਚਾ, ਕੋਈ ਗੱਲ
ਠੀਕ ਹੈ ਨਾ? ਤੇਰੇ ਤੇ ਮੈਨੂੰ ਰੱਬ ਜਿੰਨਾ ਭਰੋਸਾ ਤੇ ਤੂੰ ਵੀ ਆਪਦੇ ਚਾਚੇ ਤੇ ਰੱਬ ਜਿੰਨਾ ਭਰੋਸਾ ਕਰ।
ਨਾ ਨਾ ਚਾਚਾ, ਮੈਨੂੰ ਤਾਂ ਤੁਹਾਡੇ ਤੇ ਬਹੁਤ ਯਕੀਨ ਹੈ। ਤੁਸੀਂ ਕਦੇ ਮੇਰਾ ਮਾੜਾ ਨਹੀਂ ਸੋਚੋਗੇ ਨਾ ਕਰੋਗੇ।
ਨਹੀਂ, ਬਸ ਫਿਰ ਤੂੰ ਇਹ ਗੱਲ ਅੱਜ ਦਿਮਾਗ 'ਚ ਪਾ ਲਾ ਵੀ ਤੈਨੂੰ ਜਿਹੜਾ ਵੀ ਘਰ ਦਾ ਜੋ ਵੀ ਕੁਝ ਕਹੀ ਜਾਂਦਾ ਤੂੰ ਸੁਣ ਲਾ, ਨਾ ਤੂੰ ਰੋਣਾ, ਨਾ ਤੂੰ ਗੱਲ ਦਿਲ ਤੇ ਲਾਉਣੀ।
ਠੀਕ ਹੈ।
ਠੀਕ ਹੈ ਨਾ? ਮੈਂ ਤੇਰਾ ਚਾਚਾ ਨਹੀਂ, ਤੇਰਾ ਪਿਓ ਵੀ ਹਾਂ ਪੁੱਤ, ਠੀਕ ਹੈ ਨਾ? ਬੇਫਿਕਰ ਹੈ ਤੇ ਤੂੰ ਮੇਰੀ ਲਾਡਲੀ ਧੀ ਆ। ਚੱਲ ਹੁਣ ਖੁਸ਼-ਖੁਸ਼ ਹੋ ਕੇ ਨਾ ਚੱਲ ਚਾਹ ਪਾਣੀ ਬਣਾ, ਆਪਾਂ ਦੋਨੇ ਪਿਓ ਧੀ ਚਾਹ ਪੀਨੇ।
ਠੀਕ ਹੈ, ਮੈਂ ਬਣਾਉਣੀ ਹੈ।
ਹਾਂ, ਵਧੀਆ ਜਿਹੀ ਚਾਹ ਬਣਾ ਲਾ ਮੇਰਾ ਸ਼ੇਰ।
ਠੀਕ ਹੈ ਚਾਚਾ ਜੀ।
ਹਾਏ ਰੱਬ ਸੱਚਿਆ, ਇਹ ਜਵਾਕੜੀ ਦੇ ਕਰਮਾਂ 'ਚ ਕੀ ਲਿਖਤਾ? ਨਾ ਤਾਂ ਮਾਂ ਪਿਓ ਦਾ ਸੁੱਖ ਮਿਲਿਆ ਇਹਨੂੰ ਤੇ ਨਾ ਚਾਚੀ ਦਾ। ਇਹਦਾ ਕੀ ਕਸੂਰ ਹੈ? ਕੁਛ ਤਾਂ ਇਹਦੇ ਬਾਰੇ ਸੋਚ ਤੇ ਕੁਛ ਇਹਨਾਂ 'ਚ ਬੇਅਕਲਿਆਂ ਨੂੰ ਅਕਲ ਦੇ।